ਮੈਂ ਇਲੈਕਸ਼ਨ ਲੜਨਾ ਸੀ। ਹਾਂਜੀ ਹਾਂਜੀ, ਆਪਾਂ ਨੂੰ ਹਾਰ ਮਨਜ਼ੂਰ ਸੀ, ਪਰ ਆਪਾਂ ਅੱਗੇ ਥੱਲੇ ਝੋਲ ਨਹੀਂ। ਕੱਲ੍ਹ ਪੁਲਿਸ ਆਈ ਸਾਡੇ ਘਰੇ ਜੀ, ਉਹਨਾਂ ਨੇ ਮੈਨੂੰ ਧਮਕੀ ਦੇ ਦਿੱਤੀ, ਤੂੰ ਕਾਗਜ਼ ਚੱਕ ਲਾ ਉਹਦੇ, ਵੀ ਤੇਰੇ ਤੇ ਨਜਾਇਜ਼ ਧੱਕਾ ਹੋਊਗਾ, ਸਰਕਾਰ ਉਹਨਾਂ ਦੀ ਆਪਦੀ ਹੈ। ਮੈਂ ਕਿਹਾ ਜੀ ਮੈਂ ਕਾਗਜ਼ ਨਹੀਂ ਚੱਕਣੇ, ਮੈਨੂੰ ਹਾਰ ਮਨਜ਼ੂਰ ਆ। ਕੋਟਕਪੂਰੇ ਗਏ, ਜਾਣ ਤੋਂ ਪਹਿਲਾਂ ਹੀ ਸਾਨੂੰ ਫੋਨ ਆ ਗਿਆ ਜੀ, ਉਹਦੇ ਕਾਗਜ਼ ਰਿਜੈਕਟ ਹੋ ਗਏ। ਤੇ ਜੀ ਮੈਂ ਸੁਬਾਹ ਇਕੱਠ ਕੀਤਾ ਜੀ ਗੁਰਦੁਆਰਾ ਸਾਹਿਬ, ਤੇ ਫਿਲਹਾਲ ਮੈਂ ਗੁਰਦੁਆਰੇ ਪਾਠੀ ਨੂੰ ਕਿਹਾ, ਮੈਂ ਕਿਹਾ ਹੋਕਾ ਦੇ ਦਿਓ, ਅਸੀਂ ਇਕੱਠ ਕਰਨਾ, ਉਹਦੇ ਹੋਕਾ ਹੀ ਬੰਦ ਆ ਜੀ।
ਜੀ। ਅੱਛਾ, ਹੋਕਾ ਵੀ ਨਹੀਂ ਦੇਣਾ।
ਨਹੀਂ ਦਿੱਤਾ ਜੀ, ਨਹੀਂ ਦਿੱਤਾ ਜੀ।
ਤੁਸੀਂ ਕਹਿੰਦੇ ਹੋ ਕਿ ਧੱਕਾ ਹੋਇਆ, ਧੱਕਾ ਕੀਤਾ ਕਿਹਨੇ ਤੁਹਾਡੇ ਨਾਲ?
ਧੱਕਾ ਜੀ ਆਮ ਆਦਮੀ ਪਾਰਟੀ ਸਰਕਾਰ ਨੇ ਕੀਤਾ ਜੀ, ਇਹ ਸਪੀਕਰ ਸਾਹਿਬ ਨੇ ਕਿਹਾ ਹੋਣਾ ਜੀ, ਕੁਲਤਾਰ ਸਿੰਘ ਸੰਧਵਾਂ ਨੇ, ਸਪੀਕਰ ਸਾਹਿਬ ਨੇ ਕਿਹਾ ਹੋਊਗਾ ਜੀ।
ਵੀ ਉਹਨਾਂ ਦੇ ਕਹਿਣ ਤੇ ਹੋਏ ਹੋਣਗੇ।
ਹਾਂਜੀ, ਹੋਏ ਹੋਣਗੇ ਜੀ।
ਹਾਂ, ਜਿਹੜੀ ਦੂਜੀ ਧਿਰ ਆ ਉਹ ਆਮ ਆਦਮੀ ਪਾਰਟੀ
ਹਾਂਜੀ ਹਾਂ, ਉਹ ਆਮ ਆਦਮੀ ਪਾਰਟੀ ਦੀ ਹੈ ਜੀ।
ਜਿਹੜਾ ਰੱਦ ਕਰਵਾਇਆ, ਕੋਈ ਕਮੀ ਨਾ ਹੋਵੇ ਕਾਗਜ਼ਾਂ ਪੱਤਰਾਂ ਵਿੱਚ, ਇਹ ਵੀ ਹੁੰਦਾ ਕਿ ਕੋਈ ਕਮੀ ਰਹੇ ਨਹੀਂ ਤਾਂ ਕਰ।
ਨਹੀਂ, ਆਪਣੇ ਕਲੀਅਰ ਸੀਗੇ ਜੀ, ਦੋ ਅਫਸਰਾਂ ਨੇ ਉੱਥੇ ਚੈੱਕ ਕੀਤਾ ਜੀ, ਵੀਡੀਓ ਦਾ ਅਫਸਰ ਜਿਹੜੇ ਆਪਾਂ ਤੋਂ ਫਾਈਲ ਭਰਾਈ ਵਕੀਲ ਤੋਂ ਜੀ, ਉਹਨਾਂ ਦਾ ਵੀ ਆਪਣੇ ਜਿਹੜੇ ਕਾਗਜ਼ ਭਰਿਆ ਇਹ 'ਚ ਕੋਈ ਰੁਕਾਵਟ ਨਹੀਂ।
ਜੀ।
ਜਦੋਂ ਉਗਰਾਹੀ ਕਰਨ ਜਾਂ ਜਦੋਂ ਵੀ ਇਹਨਾਂ ਨੇ ਕਮੇਟੀ ਗੁਰਦੁਆਰਾ ਸਾਹਿਬ ਦੀ ਆਉਂਦੀ ਆ, ਸਾਡੇ ਘਰਾਂ ਚੋਂ ਨਹੀਂ ਆ ਕੇ ਉਹ ਉਗਰਾਹੀ ਕਰਦੀ, ਉਹਦਾ ਹੱਕ ਨਹੀਂ ਗਾ ਸਾਡੇ ਘਰਾਂ ਦਾ ਹੋਕਾ ਦੇਣਾ। ਜੇ ਸਿਲੰਡਰਾਂ ਦਾ ਹੋਕਾ ਆਉਂਦਾ, ਉਹਦੇ ਚੋਂ ਕਹਿ ਦਿੰਦਾ ਜੀ ਅਸੀਂ ਦੇਣਾ ਹੋਕਾ। ਕੀ ਗੱਲ ਬਈ, ਉਹ ਪੈਸੇ ਦਿੰਦੇ ਆ, ਉਹ ਪੈਸੇ ਦਿੰਦੇ ਆ, ਅਸੀਂ ਦਿੰਦੇ ਨਹੀਂਗੇ।
ਸਭ ਨੇ ਕੋਈ ਮੈਂਬਰੀ ਸਰਪੰਚੀ ਸਭ ਨੇ ਕੀਤੀ, ਪਰ ਸਾਡੇ ਜਦੋਂ ਮੈਂਬਰੀ ਸਰਪੰਚੀ ਆਉਂਦੀ ਸਾਡੇ ਨਾਲ ਪੂਰਾ ਧੱਕਾ ਹੁੰਦਾ। ਸਾਨੂੰ ਕੋਈ ਮੈਂਬਰ ਹੀ ਨਹੀਂ ਬਣਨ ਦਿੰਦਾ, ਕੋਈ ਸਰਪੰਚ ਨਹੀਂ ਬਣਨ ਦਿੰਦਾ।
ਸਰਕਾਰ ਤੇ ਗੱਲਾਂ ਕਰਦੀ ਹੈ ਕਿ ਜਿਹੜੇ ਇਲੈਕਸ਼ਨ ਨੇ ਉਹ ਬਿਲਕੁਲ ਸਾਫ਼ ਸੁਥਰੇ ਹੁੰਦੇ ਆ, ਸਾਡੀ ਸਰਕਾਰ ਦੇ ਵਿੱਚ ਕਿਸੇ ਨਾਲ ਧੱਕਾ ਹੁੰਦਾ ਹੀ ਨਹੀਂ।
ਪਰ ਸਾਡੇ ਨਹੀਂ ਹੋਏ ਜੀ। ਅੱਡੇ ਸਰਪੰਚੀ 'ਚ ਵੀ ਇਹੀ ਗੱਲ ਹੋਈ ਜੀ, ਸਰਪੰਚੀ 'ਚ ਵੀ ਧੱਕਾ ਚੱਲਿਆ, ਐਤਕੀ ਬਾਹਲਾ ਨਜਾਇਜ਼ ਧੱਕਾ ਹੋਇਆ ਜੀ।
ਕੁਲਤਾਰ ਸੰਧਵਾਂ ਸਪੀਕਰ ਨੇ, ਤੁਹਾਨੂੰ ਉਹ ਵੀ ਦੇਖ ਰਹੇ ਹੋਣਗੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਜਦੋਂ ਸਾਡੇ ਉਹਨਾਂ ਨੇ ਧੱਕਾ ਹੀ ਕਰਦਾ ਸੀ, ਉਹਨਾਂ ਚਾਹਾਂਗੇ ਕੀ? ਕੁਛ ਨਹੀਂ ਚਾਹੁੰਦੇ ਅਸੀਂ।
ਸਾਡੇ ਪਿੰਡਾਂ ਵਾਲੀਆਂ ਗੱਲਾਂ ਵੱਧ ਸੁਣਦੇ, ਸਾਡੀਆਂ ਘੱਟ ਸੁਣਦੇ ਆ। ਉਹਨਾਂ ਦੀਆਂ ਬੰਦਾ ਆਪਦੇ ਬੰਦਿਆਂ ਦੀਆਂ ਗੱਲਾਂ ਸੁਣਦੇ, ਸਾਡੀ ਤਾਂ ਕੋਈ ਸੁਣਦਾ ਨਹੀਂ ਜੀ।
ਪੰਚਾਇਤ ਦੇ ਵਿੱਚ ਲਗਭਗ ਨਹੀਂ ਬਾਹਲਾ ਤਾਂ ਸਾਡਾ ਇੱਕ ਮੈਂਬਰ ਤਾਂ ਸ਼ਾਮਲ ਹੋਣਾ ਚਾਹੀਦਾ। ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਇੱਕ ਵੀ ਬੰਦਾ ਸਾਡਾ ਸ਼ਾਮਲ ਨਹੀਂਗਾ। ਜਿਹੜਾ ਬੰਦਾ ਬਿਨਾਂ ਲੜੇ ਜਿੱਤ ਗਿਆ, ਉਹ ਜਿੱਤਿਆ ਸਮਝਿਆ ਜਾਂਦਾ, ਉਹ ਤਾਂ ਹਰਿਆ ਸਮਝਿਆ ਜਾਂਦਾ ਵੀ ਉਹ ਤਾਂ ਬਈ ਦੂਜੇ ਤੋਂ ਡਰ ਗਿਆ।
ਕੋਈ ਬਿਨਾਂ ਚੋਣਾਂ ਤੋਂ ਜੇ ਹਿੱਕ 'ਚ ਦਮ ਸੀਗਾ ਤਾਂ ਆ ਕੇ ਸਾਨੂੰ ਮਿਲਦੇ ਕਦੋਂ ਮਰਜੀ, ਹਾਂ ਵੋਟਾਂ ਕਰਦੇ। ਜੇ ਜਿੱਤ ਹਾਰ ਤਾਂ ਬਣੀ ਆਈ ਹੈ ਜੀ। ਜੇ ਦੋ ਮੈਦਾਨ 'ਚ ਮੰਨ ਲਓ ਘੁਲਦੇ ਆ ਨਾ, ਇੱਕ ਤਾਂ ਉਹਨਾਂ 'ਚੋਂ ਢਹਿੰਦੇ ਢਹਿੰਦਾ ਜੀ, ਠੀਕ ਆ ਨਾ, ਸਿੱਧੀ ਗੱਲ ਹੈਗੀ ਆਪਣੀ। ਪਰ ਇਹ ਤਾਂ ਧੱਕਾਸ਼ਾਹੀ ਹੈ, ਸ਼ਰੇਆਮ ਧੱਕਾਸ਼ਾਹੀ ਹੈ ਜੀ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਦੇ ਵਿੱਚ ਜਦੋਂ ਸਰਪੰਚੀ ਤੇ ਇਲੈਕਸ਼ਨ ਸੀ ਤਾਂ ਉਸ ਮੌਕੇ ਕਈ ਪਿੰਡਾਂ ਦੇ ਵਿੱਚ ਧੱਕੇਸ਼ਾਹੀ ਕੀਤੀ ਗਈ, ਉਹ ਤੁਹਾਨੂੰ ਉਦੋਂ ਦਿਖਾਈ ਸੀ। ਪਰ ਹੁਣ ਜਿਹੜੀ ਪੰਚਾਇਤਾਂ ਦੇ ਵਿੱਚ ਜ਼ਿਮਨੀ ਚੋਣਾਂ ਨੇ, ਜਿੱਥੇ ਕਿਤੇ ਨੋਟਾ ਜਿੱਤ ਗਿਆ ਜਾਂ ਕੋਈ ਮੈਂਬਰ ਨੇ ਕਾਗਜ਼ ਵਾਪਸ ਲੈ ਲਏ, ਸਾਰੀਆਂ ਚੋਣਾਂ ਹੁਣ ਉਹ ਦੁਬਾਰੇ ਹੋ ਰਹੀਆਂ ਨੇ ਜ਼ਿਮਨੀ ਚੋਣਾਂ। ਉਸੇ ਦੇ ਤਹਿਤ ਅਸੀਂ ਪਿੰਡ ਚੱਕ ਕਲਿਆਣ ਵਿਖੇ ਪਹੁੰਚੇ, ਹਲਕਾ ਕੋਟਕਪੂਰਾ ਦੇ ਪਿੰਡ ਆ, ਜਿੱਥੋਂ ਦੇ ਇੱਕ ਮੈਂਬਰ ਜਿਨ੍ਹਾਂ ਨੇ ਮੈਂਬਰੀ ਦੇ ਕਾਗਜ਼ ਭਰੇ ਸੀਗੇ ਸਾਡੇ ਨਾਲ ਮੌਜੂਦ ਨੇ। ਉਹਨਾਂ ਦੇ ਜਿਹੜੇ ਕਾਗਜ਼ ਆ ਉਹ ਰੱਦ ਕਰਵਾਉਣ ਲਈ ਪਹਿਲਾਂ ਕਈ ਯਤਨ ਕੀਤੇ ਗਏ, ਪਰ ਉਹਨਾਂ ਨੇ ਵਾਪਸ ਨਾ ਲਏ, ਤਾਂ ਉਸ ਤੋਂ ਬਾਅਦ ਰੱਦ ਕਰ ਦਿੱਤੇ ਗਏ ਹੈ।
ਉਹਨਾਂ ਦੇ ਮਹਿਕਮੇ ਦੇ ਵੱਲੋਂ। ਕਾਰਨ ਕੀ ਹੈ, ਕਿਹਦਾ ਪਿੱਛੇ ਹੱਥ ਹੈ, ਸਾਰੀ ਗੱਲਬਾਤ ਕਰਦੇ ਹਾਂ। ਆਸੇ-ਪਾਸੇ ਜਿਹੜੇ ਇਹਨਾਂ ਦੇ ਵਾਰਡ ਦੇ ਲੋਕ ਨੇ, ਵੋਟਰ ਨੇ, ਉਹ ਵੀ ਇੱਥੇ ਪਹੁੰਚੇ ਨੇ। ਸਭ ਤੋਂ ਪਹਿਲਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕਾਗਜ਼ ਜਿਹੜੇ ਭਰੇ ਨੇ ਕਿਹਨਾਂ ਵੱਲੋਂ ਭਰੇ ਗਏ ਸੀ? ਉਹ ਆਜ਼ਾਦ ਭਰੇ ਗਏ ਸੀ?
ਆਜ਼ਾਦ ਭਰੇ ਗਏ ਸੀ ਮੇਰੇ। ਹਾਂਜੀ ਹਾਂਜੀ।
ਤੁਸੀਂ ਭਰੇ ਸੀ ਖੁਦ?
ਹਾਂ, ਖੁਦ ਭਰੇ ਸੀ ਮੈਂ।
ਠੀਕ ਹੈ, ਕਦੋਂ ਭਰੇ ਸੀ ਤੇ ਕਦੋਂ ਤੁਹਾਨੂੰ ਲੱਗਾ ਵੀ ਕਿਹਨੇ ਤੁਹਾਨੂੰ ਕਿਹਾ ਸੀ ਕਿ ਅਸੀਂ ਭਰਨੇ ਕਾਗਜ਼ ਆ, ਤੁਸੀਂ ਭਰੋ?
ਇਹ ਮੈਂ 17 ਤਰੀਕ ਨੂੰ ਭਰੇ ਸੀਗੇ ਜੀ।
17 ਤਰੀਕ ਨੂੰ।
ਹਾਂਜੀ ਹਾਂਜੀ।
ਠੀਕ ਹੈ, ਤੁਸੀਂ ਮੈਂਬਰੀ ਦੇ ਵਿੱਚ ਮਤਲਬ ਖੜੇ ਹੋਣਾ ਚਾਹੁੰਦੇ ਸੀ?
ਹਾਂਜੀ, ਖੜ੍ਹਨਾ ਚਾਹੁੰਦਾ ਸੀ। ਹਾਂਜੀ।
ਜਦੋਂ ਪਹਿਲਾਂ ਵੋਟ ਚੋਣਾਂ ਹੋਈਆਂ ਉਦੋਂ ਵੀ ਤੁਸੀਂ ਖੜੇ ਸੀ?
ਨਹੀਂ ਜੀ, ਪਹਿਲਾਂ ਨਹੀਂ ਸੀ, ਐਤਕੀ ਸੀ ਜੀ।
ਨਹੀਂ, ਉਦੋਂ ਪਹਿਲਾਂ ਨਹੀਂ।
ਐਤਕੀ ਸੀਗੇ?
ਹਾਂਜੀ ਹਾਂਜੀ।
ਠੀਕ ਹੈ, ਐਤਕੀ ਫਿਰ ਕੀ ਕਾਰਨ ਬਣਦਾ ਜਿਹੜਾ ਮਤਲਬ ਤੁਸੀਂ ਅੱਜ ਇਕੱਠ ਕੀਤਾ, ਇਹਦਾ ਕਾਰਨ ਕੀ ਹੈ ਇਕੱਠੇ ਹੋਣ ਦਾ ਸਾਰਾ?
ਇਹ ਸਾਡੇ ਨਾਲ ਧੱਕਾ ਹੋਇਆ ਨਜਾਇਜ਼ ਜੀ।
ਹੂੰ
ਹਾਂਜੀ, ਤੇ ਸਾਨੂੰ ਕੱਲ੍ਹ ਪੁਲਿਸ ਆਈ ਸਾਡੇ ਘਰੇ ਜੀ, ਉਹਨਾਂ ਨੇ ਮੈਨੂੰ ਧਮਕੀ ਦੇ ਦਿੱਤੀ ਤੂੰ ਕਾਗਜ਼ ਚੱਕ ਲਾ ਉਹਦੇ, ਵੀ ਤੇਰੇ 'ਤੇ ਨਜਾਇਜ਼ ਧੱਕਾ ਹੋਊਗਾ, ਸਰਕਾਰ ਉਹਨਾਂ ਦੀ ਆਪਦੀ ਆ।
ਹੂੰ ਹੂੰ ਹੂੰ
ਮੈਂ ਕਿਹਾ ਜੀ ਮੈਂ ਕਾਗਜ਼ ਨਹੀਂ ਚੱਕਣੇ, ਮੈਨੂੰ ਹਾਰ ਮਨਜ਼ੂਰ ਆ।
ਹੂੰ
ਅਤੇ ਉਹਨਾਂ ਦੀ ਵੀ ਕੋਈ ਗੱਲ ਨਹੀਂ ਵੀ ਤੁਹਾਡਾ ਕਹਿਣਾ ਫਰਜ਼ ਸੀ, ਪਰ ਧੱਕਾ ਹੋਊਗਾ 100% ਤੇਰੇ ਨਾਲ।
ਠੀਕ ਹੈ।
ਹਾਂ, ਅਤੇ ਜੀ ਮੈਂ ਸੁਬਾਹ ਇਕੱਠ ਕੀਤਾ ਜੀ ਗੁਰਦੁਆਰਾ ਸਾਹਿਬ, ਅਤੇ ਫਿਲਹਾਲ ਮੈਂ ਗੁਰਦੁਆਰੇ ਪਾਠੀ ਨੂੰ ਕਿਹਾ, ਮੈਂ ਕਿਹਾ ਹੋਕਾ ਦੇ ਦਿਓ, ਅਸੀਂ ਇਕੱਠ ਕਰਨਾ, ਉਹਦੇ ਹੋਕਾ ਹੀ ਬੰਦ ਆ ਜੀ।
ਜੀ। ਅੱਛਾ, ਹੋਕਾ ਵੀ ਨਹੀਂ ਦੇਣਾ?
ਨਹੀਂ ਦਿੱਤਾ ਜੀ, ਨਹੀਂ ਦਿੱਤਾ ਜੀ।
ਹੂੰ
ਫਿਰ ਅਸੀਂ ਘਰੇ ਘਰੇ ਜਾ ਕੇ ਹਰੇਕ ਬੰਦੇ ਨੂੰ ਕਿਹਾ ਇਕੱਠ ਕੀਤਾ ਜੀ।
ਹੂੰ
ਉੱਥੇ ਮੰਨ ਚਲੋ ਪੰਚਾਇਤ ਬੁਲਾ ਲਈ ਜੀ, ਸਾਰੇ ਪਿੰਡ ਦੇ ਮੋਹਤਬਰ ਬੰਦੇ ਬੁਲਾ ਲਏ ਜੀ। ਅਸੀਂ ਉਹਨਾਂ ਨੂੰ ਕਿਹਾ ਵੀ ਐਂ ਕਰਕੇ ਸਾਡੇ ਨਾਲ ਕੱਲ੍ਹ ਵੀ ਕਿਸੇ ਨੇ ਦਰਖਾਸਤ ਦਿੱਤੀ ਆ ਵੀ ਸਾਡੇ ਘਰੇ ਬੰਦੇ ਆਏ ਆ ਮੁਲਾਜ਼ਮ, ਉਹਨਾਂ ਨੇ ਇਹ ਗੱਲ ਕਹੀ ਵੀ ਤੂੰ ਕਾਗਜ਼ ਕਿਉਂ ਨਹੀਂ ਚੱਕਦਾ।
ਹੂੰ ਹੂੰ
ਅਸੀਂ ਕਿਹਾ ਵੀ ਸਹੁੰ ਪਵਾਵਾਂਗੇ, ਕੋਈ ਬੰਦਾ ਨਹੀਂ ਆਇਆ ਜੀ। ਫਿਰ ਸਰਪੰਚ ਆਇਆ, ਸਰਪੰਚ ਆਂਦਾ ਵੀ ਤੁਹਾਡੇ ਇਲੈਕਸ਼ਨ ਹੋਣਗੇ 100% ਪਰ ਰਿਜੈਕਟ ਨਹੀਂ ਹੁੰਦੇ ਜੀ।
ਠੀਕ ਹੈ। ਠੀਕ ਹੈ।
ਸਾਨੂੰ 8:30 ਦਾ ਟਾਈਮ ਦਿੱਤਾ ਸੀ ਜੀ, 8:30 ਕਹਿ ਗਿਆ ਉਹ, 9:30 ਦਾ ਆਪਾਂ ਕੋਟਕਪੂਰਾ ਸਾਹਿਬ ਜਾਣਾ।
ਹੂੰ
ਅਸੀਂ ਕਿਹਾ ਕੋਈ ਗੱਲ ਨਹੀਂ ਚੱਲਾਂਗੇ ਜੀ।
ਹੂੰ
ਕੋਟਕਪੂਰੇ ਗਏ, ਜਾਣ ਤੋਂ ਪਹਿਲਾਂ ਹੀ ਸਾਨੂੰ ਫੋਨ ਆ ਗਿਆ ਜੀ, ਉਹਦੇ ਕਾਗਜ਼ ਰਿਜੈਕਟ ਹੋ ਗਏ।
ਅੱਛਾ,
ਹਾਂਜੀ,
ਇਹ ਪਰ ਕਰਵਾਏ ਤੁਹਾਨੂੰ, ਤੁਸੀਂ ਕਹਿੰਦੇ ਹੋ ਕਿ ਧੱਕਾ ਹੋਇਆ, ਧੱਕਾ ਕੀਤਾ ਕਿਹਨੇ ਤੁਹਾਡੇ ਨਾਲ?
ਧੱਕਾ ਜੀ ਆਮ ਆਦਮੀ ਪਾਰਟੀ ਸਰਕਾਰ ਨੇ ਕੀਤਾ ਜੀ।
ਹੂੰ
ਹਾਂਜੀ।
ਉਹਨੇ ਤੁਹਾਨੂੰ ਪਹਿਲਾਂ ਵੈਸੇ ਚਲੋ ਪੁਲਿਸ ਭੇਜਣ ਤੋਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ ਕਿ ਨਾ ਭਰ ਜਾਂ ਨਾ ਉੱਠ?
ਹਾਂ, ਮੈਨੂੰ ਇਹਨਾਂ ਨੇ ਕਿਹਾ ਸੀ ਪਹਿਲਾਂ ਸਰਬਸੰਮਤੀ ਕਰਾਂਗੇ ਜੀ, ਪਰ ਹੋਈ ਨਹੀਂ ਜੀ।
ਹੂੰ ਠੀਕ ਹੈ।
ਹਾਂਜੀ ਹਾਂਜੀ।
ਹਾਂ।
ਕੱਲ੍ਹ ਮੈਨੂੰ ਫੋਨ ਵੀ ਆਏ ਸੀਗੇ ਜੀ ਵੀ ਮੰਨ ਕੇ ਚੱਲ ਤੇਰਾ ਸਮਝੌਤਾ ਕਰਾ ਦਿੰਦੇ ਹਾਂ, ਤੈਨੂੰ ਵਕੀਲ ਕੋਲ ਜਾਣਾ ਪਊਗਾ। ਮੈਂ ਕਿਹਾ ਮੈਂ ਨਹੀਂ ਜਾਣਾ ਕਿਸੇ ਕੋਲ, ਮੈਂ ਆਜ਼ਾਦ ਹੀ ਖੜ੍ਹਾ, ਆਜ਼ਾਦ ਹੀ ਰਹੂੰਗਾ ਜੀ।
ਠੀਕ ਹੈ।
ਹਾਂਜੀ ਹਾਂਜੀ।
ਸਮਝੌਤਾ ਕਿਸ ਤਰੀਕੇ ਦਾ, ਕੀ ਕਹਿੰਦੇ ਸੀਗੇ ਤੁਹਾਨੂੰ?
ਉਹ ਆਂਦੇ ਸੀ ਤੁਹਾਡੇ 'ਤੇ ਸਮਝੌਤਾ ਕਰਾ ਦਿੰਦੇ ਹਾਂ, ਵੀ ਮੰਨ ਕੇ ਚੱਲ ਤੈਨੂੰ ਮੈਂਬਰ ਬਣਨਾ ਸਮਝੌਤੇ ਨਾਲ, ਵੀ ਮੰਨ ਕੇ ਤੈਨੂੰ ਵਕੀਲ ਕੋਲ ਜਾਣਾ ਪਊਗਾ।
ਹੂੰ ਹੂੰ
ਮੈਂ ਕਿਹਾ ਮੈਂ ਨਹੀਂ ਜਾਣਾ ਜੀ।
ਠੀਕ ਹੈ। ਵੀ ਤੁਸੀਂ ਮਤਲਬ ਚਾਹੁੰਦੇ ਸੀ ਇਲੈਕਸ਼ਨ ਹੀ ਲੜਨਾ ਸੀ?
ਹਾਂਜੀ ਹਾਂਜੀ। ਮੈਂ ਇਲੈਕਸ਼ਨ ਲੜਨਾ ਸੀ। ਹਾਂਜੀ ਹਾਂਜੀ।
ਹੂੰ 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 ਕਾਰਨ ਕੀ ਮੰਨਦੇ ਹੋ ਵੀ ਜਿਹੜਾ ਰੱਦ ਕਰਵਾਇਆ, ਕੋਈ ਕਮੀ ਨਾ ਹੋਵੇ ਕਾਗਜ਼ਾਂ ਪੱਤਰਾਂ ਵਿੱਚ?
ਆਪਾਂ ਨੂੰ ਹਾਰ ਮਨਜ਼ੂਰ ਸੀ, ਪਰ ਆਪਾਂ ਅੱਗੇ ਥੱਲੇ ਝੁਕਣਾ ਨਹੀਂ। ਹਾਂਜੀ ਹਾਂਜੀ।
ਇਹ ਵੀ ਹੁੰਦਾ ਕਿ ਕੋਈ ਕਮੀ ਰਹਿ ਜਾਂਦੀ ਤਾਂ ਕਰ।
ਇਹ ਆਪਣੇ ਕਲੀਅਰ ਸੀਗੇ ਜੀ, ਦੋ ਅਫਸਰਾਂ ਨੇ ਉੱਥੇ ਚੈੱਕ ਕੀਤਾ ਜੀ, ਵੀਡੀਓ ਦਾ ਅਫਸਰ ਜਿਹੜੇ ਆਪਾਂ ਤੋਂ ਫਾਈਲ ਭਰਾਈ ਵਕੀਲ ਤੋਂ ਜੀ, ਉਹਨਾਂ ਦਾ ਵੀ ਆਪਣੇ ਜਿਹੜੇ ਕਾਗਜ਼ ਭਰਿਆ ਇਹ 'ਚ ਕੋਈ ਰੁਕਾਵਟ ਨਹੀਂ।
ਹੂੰ ਹੂੰ ਜੀ। ਹੂੰ ਤੇ ਤੁਸੀਂ ਸਰਕਾਰ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਸਰਕਾਰ ਨੇ ਕਰਵਾਤੇ ਆ, ਸਰਕਾਰ ਦੇ ਵਿੱਚ ਕੌਣ ਹੈ ਮਤਲਬ ਜਿਸ ਬੰਦੇ ਦੇ ਕਹਿਣ ਤੇ ਜਿਹੜੇ ਕਾਗਜ਼ ਰੱਦ ਹੋ ਜਾਣ, ਕਿਹਨੇ ਕਿਹਾ ਹੋਊਗਾ, ਤੁਹਾਨੂੰ ਕੀ ਲੱਗਦਾ?
ਹਾਂਜੀ। ਇਹ ਸਪੀਕਰ ਸਾਹਿਬ ਨੇ ਕਿਹਾ ਹੋਣਾ ਜੀ।
ਠੀਕ ਹੈ।
ਹਾਂਜੀ ਹਾਂਜੀ।
ਸਪੀਕਰ ਸਾਹਿਬ ਨੇ ਕਿਹਾ ਤੁਹਾਨੂੰ ਲੱਗਦਾ?
ਹਾਂਜੀ ਹਾਂਜੀ ਹਾਂਜੀ।
ਹਾਂ।
ਹਾਂਜੀ, ਕੁਲਤਾਰ ਸਿੰਘ ਸੰਧਵਾਂ ਨੇ, ਸਪੀਕਰ ਸਾਹਿਬ ਨੇ ਕਿਹਾ ਹੋਊਗਾ ਜੀ।
ਹੂੰ ਹੂੰ ਵੀ ਉਹਨਾਂ ਦੇ ਕਹਿਣ ਤੇ ਹੋਏ ਹੋਣਗੇ।
ਹਾਂਜੀ ਹਾਂਜੀ, ਹੋਏ ਹੋਣਗੇ ਜੀ।
ਹਾਂ, ਜਿਹੜੀ ਦੂਜੀ ਧਿਰ ਆ ਉਹ ਆਮ ਆਦਮੀ ਪਾਰਟੀ ਦੇ ਬੰਦੇ?
ਹਾਂਜੀ ਹਾਂ, ਉਹ ਆਮ ਆਦਮੀ ਪਾਰਟੀ ਦੀ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ।
ਹੂੰ ਉਹਨਾਂ ਨੇ ਵੀ ਤੁਹਾਨੂੰ ਕਿਹਾ ਖੁਦ, ਜਿਨ੍ਹਾਂ ਨੇ ਘਰੇ ਭਰੇ ਕਾਗਜ਼ ਜਿਹੜੇ ਬਰਾਬਰ ਤੁਹਾਡੇ?
ਉਹਨਾਂ ਨੇ ਕੱਲ੍ਹ ਸ਼ਰੇਆਮ ਵੀ ਉਹ ਧੱਕਾ ਹੀ ਘਰੇ ਪੁਲਿਸ ਹੀ ਆ ਗਈ ਜੀ, ਧੱਕਾ ਹੀ ਹੈ ਨਜਾਇਜ਼ ਜੀ।
ਹੂੰ ਹੂੰ
ਆਪਾਂ ਮੰਨ ਚੱਲ ਇਲੈਕਸ਼ਨ ਲੜਦੇ ਹਾਂ ਕਿਸੇ ਦੇ ਘਰੇ, ਅੱਗੇ ਤਾਂ ਪੁਲਿਸ ਆਉਂਦੀ ਵੇਖੀ ਨਹੀਂ ਜੀ।
ਜੀ।
ਸ਼ਰੇਆਮ ਧੱਕਾ ਹੀ, ਜਦੋਂ ਕਹਿ ਤਾ ਵੀ ਤੂੰ ਕਾਗਜ਼ ਚੱਕ ਲਾ ਉਹਦੇ ਨਾਲ ਧੱਕਾ ਹੋਊਗਾ, ਇਹਦੇ ਉੱਤੇ ਹੋਰ ਕੀ ਹੈ ਜੀ, ਧੱਕਾ ਹੀ ਹੈ ਜੀ।
ਹੂੰ ਹੂੰ
ਹਾਂਜੀ ਹਾਂਜੀ।
ਪਰ ਇਹ ਸਰਕਾਰ ਤੇ ਗੱਲਾਂ ਕਰਦੀ ਹੈ ਕਿ ਜਿਹੜੇ ਇਲੈਕਸ਼ਨ ਨੇ ਉਹ ਬਿਲਕੁਲ ਸਾਫ਼ ਸੁਥਰੇ ਹੁੰਦੇ ਆ, ਸਾਡੀ ਸਰਕਾਰ ਦੇ ਵਿੱਚ ਕਿਸੇ ਨਾਲ ਧੱਕਾ ਹੁੰਦਾ ਹੀ ਨਹੀਂਗਾ।
ਪਰ ਸਾਡੇ ਨਹੀਂ ਹੋਏ ਜੀ, ਸਾਡੇ ਸਰਪੰਚੀ 'ਚ ਵੀ ਇਹੀ ਗੱਲ ਹੋਈ ਜੀ, ਸਰਪੰਚੀ 'ਚ ਵੀ ਧੱਕਾ ਚੱਲਿਆ, ਐਤਕੀ ਬੜਾ ਨਜਾਇਜ਼ ਧੱਕਾ ਹੋਇਆ ਜੀ।
ਹੂੰ ਹੂੰ ਕਾਗਜ਼ ਤੁਹਾਡੇ ਰੱਦ ਕਰਵਾਤੇ।
ਹਾਂਜੀ, ਕਾਗਜ਼ ਰਿਜੈਕਟ ਕਰਾਤੇ। ਹਾਂਜੀ
ਹਾਂ, ਇਹ ਜਿਹੜੇ ਲੋਕ ਖੜੇ ਆ ਸਾਰੇ ਤੁਹਾਡੇ ਵਾਰਡ ਦੇ ਨੇ?
ਹਾਂਜੀ, ਸਾਰੇ ਵਾਰਡ ਦੇ ਮੇਰੇ ਜੀ। ਹਾਂਜੀ।
ਹਾਂ, ਮਾਤਾ ਜੀ ਤੁਸੀਂ ਮਾਤਾ ਨੇ, ਮਾਤਾ ਇਹਨਾਂ ਦੀ, ਇਹ ਕੱਲ ਪੁਲਿਸ ਆਈ ਹੈ ਤੁਹਾਡੇ ਘਰੇ?
ਹਾਂਜੀ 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 ਮਾਤਾ ਹਾਂਜੀ, ਪੁਲਿਸ ਆਈ ਸੀ ਜੀ।
ਕੀ ਕਹਿੰਦੇ ਆ ਕਿ?
ਪੁਲਿਸ ਆ ਕੇ ਜੀ ਜਦੋਂ ਮੈਨੂੰ ਧਮਕੀਆਂ ਦਿੱਤੀਆਂ ਉਹਨਾਂ ਨੇ।
ਹੂੰ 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 ਹੂੰ
ਪਹਿਲਾਂ ਤਾਂ ਉਹਨਾਂ ਨੇ ਆਖਿਆ ਵੀ ਮੁੰਡਾ ਕਿੱਥੇ ਆ? ਮੈਂ ਕਿਹਾ ਵੀ ਮੁੰਡਾ ਕੰਮ ਤੇ ਆ। ਕਿਹੜੇ ਕੰਮ ਤੇ, ਬੁਲਾ ਉਹਨੂੰ। ਮੈਂ ਕਿਹਾ ਵੀ ਉਹ ਕੰਮ ਤੇ ਗਿਆ। ਕੀ ਕਰਦਾ ਉਹ? ਮੈਂ ਕਿਹਾ ਵੀ ਦਿਹਾੜੀ ਕਰਦਾ।
ਹੂੰ
ਕਿੰਨੇ ਬੱਚੇ ਮੁੰਡੇ ਆ ਤੇਰੇ? ਮੈਂ ਕਿਹਾ ਦੋ ਮੁੰਡੇ ਆ। ਤੇ ਮੁੜ ਕੇ ਆਂਦੇ ਕਿ ਮੈਂ ਕਿਹਾ ਵੀ ਕੀ ਕੰਮ ਕਰਦਾ, ਕਿੱਥੇ ਆ ਉਹ? ਮੈਂ ਕਿਹਾ ਅਚਾਰ ਪਾਉਂਦਾ ਜੀ।
ਜੀ।
ਕਹਿੰਦਾ ਉਹ ਕੀ ਹੁੰਦਾ ਆਖੇ?
ਹੂੰ ਹੂੰ ਜੀ।
ਮੈਂ ਕਿਹਾ ਵੀ ਉੱਥੇ ਵੇਖ ਲਓ ਜਾ ਕੇ। ਇੱਥੋਂ ਨੰਬਰ ਲਿਖਾ ਲਿਆ। ਮੈਂ ਨੰਬਰ ਵੀ ਦੇਤਾ। ਮੈਨੂੰ ਆਂਹਦੇ ਨੰਬਰ ਸਹੀ ਲਿਖਾਈ ਜਾਂਦੀ ਆ?
ਹੂੰ
ਮੈਂ ਕਿਹਾ ਜੀ ਸਹੀ ਲਿਖਾਈ ਜਾਂਦੀ ਮੈਂ ਨੰਬਰ, ਵੀ ਮੈਂ ਗਲਤ ਨਹੀਂ ਮੈਂ ਲਿਖਾਇਆ ਗਾ।
ਹੂੰ
ਤੇ ਮੁੜ ਕੇ ਆਂਹਦੇ ਕਿ ਵੇਖ ਲਾ। ਮੈਂ ਕਿਹਾ ਵੀ ਨਹੀਂ, ਸਹੀ ਆ ਮੈਂ ਕਿਹਾ ਨੰਬਰ।
ਹੂੰ
ਉਦੋਂ ਕਹਿਣ ਤੇ ਮੈਂ ਮੁੰਡੇ ਨੂੰ ਘਰ ਵੀ ਦੱਸਤਾ। ਕਹਿੰਦੇ ਕਿਹਦੇ ਕੰਮ ਤੇ? ਮੈਂ ਕਿਹਾ ਵੀ ਗੱਗੂ ਬਰਾੜ ਦੇ ਆ, ਵੀ ਉਹਨਾਂ ਦਾ ਘਰ ਪੁੱਛ ਲਿਓ ਤੁਸੀਂ।
ਜੀ। ਹੂੰ
ਚੱਲ ਉਹ ਉੱਥੇ ਉੱਠ ਗਏ ਜੀ, ਮੁੰਡੇ ਕੋਲੇ ਬਾਅਦ ਚ ਜਾ ਵੜੇ। ਤੇ ਮੈਂ ਉਹਨਾਂ ਨੂੰ ਦੋ ਜਾਣਿਆਂ ਨੂੰ ਪੁੱਛਿਆ ਵੀ ਤੁਸੀਂ ਪਹਿਲਾਂ ਮੈਨੂੰ ਕਾਰਨ ਦੱਸੋ ਵੀ ਤੁਸੀਂ ਕਿਵੇਂ ਆਏ ਆ, ਵੀ ਮੈਨੂੰ ਵੀ ਪਤਾ ਲੱਗੇ ਵੀ ਅਸੀਂ ਤਾਂ ਕਿਸੇ ਨਾਲ ਕੋਈ ਲੜੇ ਬੋਲੇ ਵੀ ਨਹੀਂ, ਵੀ ਜਿਹੜਾ ਤੁਸੀਂ ਆਏ ਆ।
ਹੂੰ ਜੀ।
ਉਹਨਾਂ ਨੇ ਮੈਨੂੰ ਕੁਛ ਨਹੀਂ ਦੱਸਿਆ ਜੀ।
ਠੀਕ ਹੈ।
ਹਾਂ, ਉਹਨਾਂ ਨੇ ਬਸ ਵੀ ਜਾਣੀ ਮੈਥੋਂ ਪੁੱਛ ਦੱਸ ਕੇ ਪਹਿਲਾਂ ਤਾਂ ਅਸੀਂ ਮੁੰਡਾ ਕੱਢ।
ਹੂੰ ਹੂੰ
ਮੈਂ ਕਿਹਾ ਮੁੰਡਾ ਘਰੇ ਨਹੀਂ ਗਾ, ਮੁੰਡਾ ਕੰਮ ਤੇ ਆ ਦਿਹਾੜੀ। ਕੀ ਕੰਮ ਕਰਦਾ ਤੇਰਾ ਮੁੰਡਾ? ਮੈਂ ਕਿਹਾ ਦਿਹਾੜੀ ਕਰਦਾ।
ਹੂੰ
ਆਹ ਗੱਲਾਂ ਮੈਨੂੰ ਪੁੱਛ ਕੇ ਜੀ, ਮੈਨੂੰ ਧਮਕੀਆਂ ਦੇ ਕੇ ਤੇ ਉਹ ਤੁਰ ਗਏ।
ਠੀਕ ਹੈ। ਹਾਂ,
ਚੜੇ ਚੜਾਏ ਆਏ ਸੀ ਜਾਣੀ ਪੂਰੇ ਰੋਹਬ ਦੇ ਵਿੱਚ ਆਏ ਸੀ ਜੀ।
ਠੀਕ ਹੈ।
ਹਾਂਜੀ।
ਹਾਂ, ਤੁਸੀਂ ਬਾਈ ਜੀ ਵੋਟਰ ਹੋ ਇਹਨਾਂ ਦੇ ਵਾਰਡ ਦੇ?
ਹਾਂਜੀ ਹਾਂਜੀ।
ਹਾਂ, ਜਿਵੇਂ ਕੀ ਹੈ, ਤੁਸੀਂ ਚਾਹੁੰਦੇ ਸੀ ਇਹਨਾਂ ਨੂੰ ਵੋਟ ਪਾਉਣੀ ਚਾਹੁੰਦੇ ਸੀ ਤੁਸੀਂ?
ਹਾਂਜੀ ਹਾਂਜੀ।
ਹਾਂ, ਪਰ ਜਿਹੜਾ ਕੁਝ ਵਾਪਰਿਆ ਇਹਨੂੰ ਕਿਵੇਂ ਦੇਖਦੇ ਹੋ, ਜਿਹੜਾ ਕਾਗਜ਼ ਕਹਿੰਦੇ ਰੱਦ ਕਰਵਾਤੇ?
ਵੋਟ। ਹਾਂਜੀ, ਇਹ ਮਾੜੀ ਗੱਲ ਆਈ ਇਹਨਾਂ ਦੀ।
ਹੂੰ
ਅਤੇ ਸਾਨੂੰ ਵੈਸੇ ਦੱਸਿਆ ਨਹੀਂ, ਕਹਿੰਦੇ ਸਰਪੰਚਾਂ ਦਾ ਸੁਬਾਹ ਅਸੀਂ 8:30 9 ਵਜੇ ਚੱਲਾਂਗੇ ਪਿੰਡ ਦੀ ਪੰਚਾਇਤਾਂ ਦੀ।
ਹੂੰ
ਪਹਿਲਾਂ ਸੁਬਾਹ ਅਸੀਂ ਫੋਨ ਵੀ ਲਾਇਆ, ਉਹਨਾਂ ਨੇ ਫੋਨ ਨਹੀਂ ਚੱਕਿਆ। ਫਿਰ ਉਹ ਸਰਪੰਚ ਜਿਹੜੇ ਮੌਜੂਦਾ ਹੈਗੇ ਆ, ਉਹ ਆਂਹਦੇ ਵੀ ਅਸੀਂ ਮਤਲਬ ਰਾਤੀ 2 ਵਜੇ ਆਏ ਹਾਂ, ਤਾਂ ਕਰਕੇ ਵੀ ਫੋਨ ਸੀਗਾ ਸਾਈਲੈਂਟ।
ਜੀ। ਹੂੰ ਹੂੰ
ਸੁਬਾਹ ਜਦੋਂ ਆਏ, ਕਹਿੰਦੇ ਵੀ 9:30 ਵਜੇ ਆਪਾਂ ਮਤਲਬ ਉੱਥੇ ਥਾਣੇ ਚੱਲਦੇ, ਉੱਥੇ ਗੱਲ ਕਰਦੇ ਹਾਂ। ਉਦੋਂ ਪਹਿਲਾਂ ਫਿਰ ਸਾਨੂੰ ਮਤਲਬ WhatsApp 'ਤੇ ਮੈਸੇਜ ਆ ਗਿਆ ਵੀ ਐਂ ਕਰਕੇ ਵੀ ਤੁਹਾਡੇ ਕਾਗਜ਼ ਰੱਦ ਹੋ ਗਏ।
ਰੱਦ ਹੋ ਗਏ।
ਹਾਂਜੀ, ਇਹ ਮੌਜੂਦਾ ਜਿਹੜਾ ਸਰਪੰਚ ਆ, ਉਹ ਆਪ ਤਾਂ ਸਰਪੰਚੀ ਕਰਦਾ ਨਹੀਂ ਗਾ, ਕਿਉਂਕਿ ਹੁਣ ਜਿਹੜਾ ਇਸ ਟਾਈਮ ਉਹਦਾ ਭਾਈ ਸੁਖਚੈਨ ਉਹ ਕਰ ਰਿਹਾ।
ਹੂੰ ਠੀਕ ਹੈ।
ਹਾਂਜੀ, ਉਹ ਆਪ ਨਹੀਂ ਕਰਦਾ।
ਹੂੰ ਕਿਵੇਂ ਮਤਲਬ ਕੀ ਦਖਲਅੰਦਾਜ਼ੀ ਕੀ ਦਿੰਦਾ ਉਹ, ਕਿਵੇਂ ਸਰਪੰਚੀ ਕਰ ਰਿਹਾ ਖੁਦ?
ਦਖਲਅੰਦਾਜ਼ੀ ਆ ਦੇਖ ਲਓ ਜੀ, ਹੁਣ ਧੱਕਾ ਹੀ ਹੈ ਜੀ ਦਖਲਅੰਦਾਜ਼ੀ।
ਹੂੰ
ਇਹ ਮਤਲਬ ਦੇਖ ਲਓ ਸਰਪੰਚ ਨੇ ਇਹ ਸਭ ਕੁਛ ਕੀਤਾ ਜੀ।
ਹੂੰ ਸਰਪੰਚ ਆਮ ਆਦਮੀ ਪਾਰਟੀ ਦਾ?
ਹਾਂਜੀ। ਹਾਂਜੀ, ਆਮ ਆਦਮੀ ਦਾ। ਆਮ ਆਦਮੀ ਉਹ ਆਪ ਤਾਂ ਜੀ ਜਿਹੜਾ ਮੌਜੂਦਾ ਹੈਗਾ ਉਹ ਤਾਂ ਕਾਂਗਰਸੀ ਹੈ ਜੀ।
ਹੂੰ ਠੀਕ ਹੈ।
ਜਿਹੜਾ ਮਤਲਬ ਨਹੀਂ ਹੈਗਾ, ਮਤਲਬ ਬਣਿਆ ਨਹੀਂ ਹੈ ਜੀ, ਉਹ ਮਤਲਬ ਆਮ ਆਦਮੀ ਲਈ।
ਠੀਕ ਹੈ, ਜਿਹੜਾ ਉਹਦਾ ਭਰਾ ਤੁਸੀਂ ਕਹਿ ਰਹੇ ਹੋ।
ਹਾਂਜੀ। ਹਾਂਜੀ, ਭਰਾ ਜੀ ਉਹਦਾ।
ਠੀਕ ਹੈ।
ਹਾਂਜੀ, ਸੁਖਚੈਨ ਸਿੰਘ ਹੈ ਜੀ।
ਹੂੰ
ਉਹ ਇਸ ਟਾਈਮ ਮਤਲਬ ਪੂਰੀ ਮਤਲਬ ਉਹਨੇ ਸਪੋਰਟ ਕੀਤੀ ਉੱਧਰ ਹੀ।
ਹੂੰ ਇਹ ਫਿਰ ਜਿਹੜੇ ਕਾਗਜ਼ ਕਹਿ ਰਹੇ ਹੋ ਕਿ ਰੱਦ ਕਰਵਾਤੇ, ਸਰਪੰਚ ਦੇ ਕਹਿਣ ਤੇ ਤਾਂ ਕਾਗਜ਼ ਹੁੰਦੇ ਨਹੀਂ ਰੱਦ, ਐ ਕਿਵੇਂ ਕਰਵਾਤੇ ਉਹਨਾਂ ਨੇ?
ਹਾਂਜੀ। ਸਰ, ਇਹ ਨਹੀਂ ਪਤਾ ਸਾਨੂੰ ਜੀ।
ਹੂੰ
ਸੁਬਾਹ ਦਾ ਸਰਪੰਚ ਨੇ ਇਹ ਗੱਲ ਕਹੀ ਹੈ ਵੀ ਕਾਗਜ਼ ਨਹੀਂ ਰੱਦ ਹੁੰਦੇ, ਵੀ ਮਤਲਬ ਵੋਟਾਂ ਹੀ ਪੈਣੀ ਆ।
ਹੂੰ
ਮੁੜ ਕੇ ਉਦੋਂ ਬਾਅਦ 'ਚ ਜਦੋਂ 9:30 ਵਜੇ ਸਾਨੂੰ ਦੱਸਿਆ ਵੀ ਤੁਹਾਡੇ ਕਾਗਜ਼ ਰੱਦ ਹੋ ਗਏ, ਕਿਉਂਕਿ ਅਸੀਂ ਮਤਲਬ ਉੱਥੇ ਕਲੀਅਰ ਕਰਾ ਕੇ ਆਏ ਸੀ ਮੁਲਾਜ਼ਮਾਂ ਕੋਲੋਂ, ਆਂਹਦੇ ਵੀ ਓਕੇ ਆ ਸਾਰਾ ਕੁਛ।
ਹੂੰ ਕਮੀ ਪੇਸ਼ੀ ਕੋਈ ਨਹੀਂ ਸੀ ਉਦੋਂ?
ਨਹੀਂ ਜੀ, ਕੋਈ ਕਮੀ ਪੇਸ਼ੀ ਨਹੀਂ ਸੀ।
ਹੂੰ ਤੁਸੀਂ ਸਹਿਮਤ ਹੋ ਜੀ ਜਿਹੜੇ ਕਾਗਜ਼ ਰੱਦ ਕੀਤੇ ਗਏ ਇਹਨਾਂ ਦੇ?
ਹਾਂਜੀ, ਸਾਰੇ ਸਹਿਮਤ।
ਸਹਿਮਤ ਆ ਬਾਈ ਜੀ।
ਨਹੀਂ, ਕਾਗਜ਼ ਰੱਦ ਕਰਨ ਨਾਲ ਸਹਿਮਤ ਹੋ ਜਿਹੜੇ ਰੱਦ ਕਰਦੇ?
ਨਾਲ ਨਹੀਂ ਵੀ ਸਾਨੂੰ ਹੋਣਾ ਚਾਹੀਦਾ ਮੁੰਡਾ।
ਸਹਿਮਤ ਆ ਜੀ ਬਣਾਉਣ ਨੂੰ, ਇਹ ਤਾਂ ਬਣਾਉਣ ਨੂੰ ਸਹਿਮਤ ਸੀ।
ਪਰ ਇਹਨਾਂ ਨੂੰ ਬਣਾਉਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਹਾਂਜੀ, ਸਾਡਾ ਬੱਚਾ।
ਸਾਡਾ ਮੁੰਡਾ ਉਹ ਸੀਗਾ ਸਰਪੰਚ ਜੀ ਉੱਠਿਆ ਸੀਗਾ, ਉਹਦੇ ਨਾਲ ਧੱਕੇਸ਼ਾਹੀ ਕੀਤੀ ਇਹਨਾਂ ਨੇ, ਧੱਕੇ ਨਾਲ ਵੋਟ ਲਈ ਇਹਨਾਂ ਨੇ ਹੱਥੋਂ।
ਧੱਕਾ ਚੱਲਿਆ ਪਹਿਲਾਂ ਵੀ ਸਾਡੇ ਨਾਲ।
ਸਾਡੇ ਮੁੰਡੇ ਨੂੰ ਇਕੱਲੇ ਨੇ ਰੱਖਿਆ, ਉਸ 10 ਜਣੇ ਸੀਗੇ ਉੱਥੇ ਵਿੱਚ।
ਦੂਜੀ ਵਾਰ ਅਸੀਂ ਧੱਕਾ ਇਹ ਚੱਲਿਆ ਸਾਡਾ, ਹੁਣ ਮੈਂਬਰੀ 'ਚ ਵੀ ਚੱਲ ਗਿਆ ਜੀ।
ਬਾਕੀ ਬਕਾਇਦਾ ਹੀ ਮੌਜੂਦਾ ਮੈਂਬਰ ਹੈਗੇ ਆ ਉਹ ਹੀ।
ਆਹ ਮੁੰਡਾ ਸਾਡਾ ਸਰਪੰਚ ਬਣਦਾ ਸੀਗਾ, ਇਹ ਜਿੱਤਦਾ ਸੀਗਾ, ਉਹਨਾਂ ਦੀ ਵਜ੍ਹਾ ਨਾਲ ਹੋਇਆ ਇਹ।
ਕਿੰਨਾਂ ਦੀ ਵਜ੍ਹਾ ਨਾਲ ਹੋਇਆ?
ਇਹ ਸਰਪੰਚਾਂ ਦੀ ਨਾ।
ਠੀਕ ਹੈ।
ਹਾਂ, ਧੱਕੇਸ਼ਾਹੀ ਕੀਤੀ ਹੈ।
ਹਾਂਜੀ ਮਾਤਾ।
ਸਭ ਨੇ ਕੋਈ ਮੈਂਬਰੀ ਸਰਪੰਚੀ ਸਭ ਨੇ ਕੀਤੀ, ਪਰ ਸਾਡੇ ਜਦੋਂ ਮੈਂਬਰੀ ਸਰਪੰਚੀ ਆਉਂਦੀ ਸਾਡੇ ਨਾਲ ਪੂਰਾ ਧੱਕਾ ਹੁੰਦਾ। ਸਾਨੂੰ ਕੋਈ ਮੈਂਬਰ ਹੀ ਨਹੀਂ ਬਣਨ ਦਿੰਦਾ, ਕੋਈ ਸਰਪੰਚ ਨਹੀਂ ਬਣਨ ਦਿੰਦਾ। ਹਾਂ, ਸਾਡੇ 50 ਘਰ ਆ ਸੀ, ਸਾਡੇ ਨਾਲ ਅੱਜ ਤਾਈਂ ਧੱਕਾ ਹੋ ਰਿਹਾ। 60 ਸਾਲ ਦੀ ਮੇਰੀ ਉਮਰ ਹੋ ਗਈ। ਹਾਂ, ਸਾਡੇ ਨਾਲ ਅੱਜ ਤਾਈਂ ਧੱਕਾ ਹੀ ਹੋ ਰਿਹਾ।
ਮਤਲਬ ਜਿਹੜੀ ਸਰਕਾਰ ਆਉਂਦੀ ਆ ਧੱਕਾ ਕਰਦੀ ਆ।
ਹਾਂ, ਧੱਕਾ ਹੀ, ਜੇ ਕੋਈ ਵੀ ਆਉਂਦੇ ਸਾਡੇ ਨਾਲ ਧੱਕਾ ਹੀ ਆਉਂਦਾ। ਸਾਡੇ ਨਾਲ ਪਤਾ ਨਹੀਂ, ਸਾਨੂੰ ਇਹ ਲੱਗਦਾ ਵੀ ਸਾਡੇ ਨਾਲ ਕਿਉਂ ਧੱਕਾ ਕਰਦੇ ਆ, ਵੀ ਸਾਡੇ ਬੱਚਿਆਂ 'ਚ ਕੀ ਕਮੀਆਂ। ਨਾ ਕੋਈ ਸਰਪੰਚੀ ਕਰਨ ਦਿੰਦਾ, ਨਾ ਕੋਈ ਮੈਂਬਰੀ ਕਰਨ ਦਿੰਦਾ।
ਉਹ ਤਾਂ ਕਹਿੰਦੇ ਅਨਾਉਂਸਮੈਂਟ ਵੀ ਨਹੀਂ ਕਰਵਾਉਣ ਦਿੰਦੇ ਤੁਹਾਨੂੰ।
ਹਾਂ ਹਾਂ, ਅੱਜ ਬੰਦ ਕੀਤੀ ਆ। ਉਹ ਸਾਡੇ ਰੋਜ਼ ਹੁੰਦੀ ਹੈ ਅਨਾਉਂਸਮੈਂਟ, ਚਾਰ ਚਾਰ ਹੁੰਦੀਆਂ। ਅੱਜ ਅਸੀਂ ਹੋਕਾ ਕਿਹਾ ਤੇ ਅੱਜ ਸਾਡੇ ਬੰਦ ਆ।
ਹਾਂਜੀ ਬਾਈ।
ਬਾਈ, ਇਹ ਪੰਚਾਇਤ ਨੇ ਬੰਦ ਕਰਾਈ ਹੈ ਜੀ, ਪੰਚਾਇਤ ਦਾ ਹੱਕ ਹੈ ਇਹ।
ਹਾਂ, ਪੰਚਾਇਤ ਨੇ
ਪੰਚਾਇਤ ਬੰਦ ਕਰਾਈ ਆ, ਸਾਡੇ ਘਰਾਂ ਤੇ ਇਕੱਲਿਆਂ ਤੇ ਬੰਦ ਆ। ਆਹ ਸਾਡਾ ਜੀ ਰਮਦਾਸ ਭਗਤ ਦਾ ਮੰਦਿਰ ਆ, ਕੋਈ ਹੋਕਾ ਨਹੀਂ ਦਿੱਤਾ ਜੀ ਇਹਦੇ ਵਾਸਤੇ, ਇਹਦੇ ਵਾਸਤੇ ਕੋਈ ਹੋਕਾ ਨਹੀਂ ਦਿੱਤਾ। ਜਦੋਂ ਉਗਰਾਹੀ ਕਰਨ ਜਾਂ ਜਦੋਂ ਵੀ ਇਹਨਾਂ ਨੇ ਕਮੇਟੀ ਗੁਰਦੁਆਰਾ ਸਾਹਿਬ ਦੀ ਆਉਂਦੀ ਆ, ਸਾਡੇ ਘਰਾਂ ਚੋਂ ਨਹੀਂ ਆ ਕੇ ਉਹ ਉਗਰਾਹੀ ਕਰਦੀ। ਉਹਦਾ ਹੱਕ ਨਹੀਂ ਗਾ ਸਾਡੇ ਘਰਾਂ ਦਾ ਹੋਕਾ ਦੇਣਾ? ਕਿੱਧਰ ਜਾਂਦੇ ਆ ਉਦੋਂ? ਉਦੋਂ ਤੱਕ ਕਹਿ ਦਿੰਦੇ ਜੀ ਹਾਂ ਹਾਂ ਅਸੀਂ ਉਹਨਾਂ ਦੇ ਘਰਾਂ 'ਚੋਂ ਵੀ ਉਗਰਾਹੀ ਕਰਗੇ। ਤੇ ਜਦੋਂ ਸਾਡੇ ਬੰਦਿਆਂ ਦਾ ਕੰਮ, ਜਦੋਂ ਹੋਕਾ ਦਵਾਉਣੇ ਆ ਕਿਸੇ ਚੀਜ਼ ਦਾ, ਉਹ ਕਹਿ ਦਿੰਦੇ ਜੀ ਬੰਦ ਆ। ਜੇ ਸਿਲੰਡਰਾਂ ਦਾ ਹੋਕਾ ਆਉਂਦਾ, ਉਹਦੇ ਚੋਂ ਕਹਿ ਦਿੰਦਾ ਜੀ ਅਸੀਂ ਦੇਣਾ ਹੋਕਾ। ਕੀ ਗੱਲ ਬਈ, ਉਹ ਪੈਸੇ ਦਿੰਦੇ ਆ, ਉਹ ਪੈਸੇ ਦਿੰਦੇ ਆ, ਅਸੀਂ ਦਿੰਦੇ ਨਹੀਂਗੇ।
ਕਿੰਨੀ ਵੋਟ ਕਿੰਨੀ ਹੈ ਤੁਹਾਡੇ ਵਾਰਡ ਦੀ?
200 ਆਈ ਲਗਭਗ।
200 ਆ। ਤੁਹਾਡੇ ਨਾਲ ਕਿੰਨੇ ਬੰਦੇ ਆ?
ਸਾਡੇ ਨਾਲ ਸਾਰੇ ਬੰਦੇ ਜੀ ਆਪਦੇ ਵਾਰਡ ਦੇ, ਹਾਂ ਵਾਰਡ ਦੇ ਸਾਡੇ ਸਾਰੇ ਬੰਦੇ ਆ। ਮੈਂ ਇਹ ਗੱਲ ਚ ਕਹਿਣੀ ਚਾਹਣਾ ਜੀ, ਮੀਡੀਆ ਦੇ ਥਰੂ ਤੁਸੀਂ ਆਏ, ਬਹੁਤ ਵਧੀਆ ਚੀਜ਼ ਆ ਇਹ, ਸਾਡੇ ਕੋਲੇ ਆਏ ਆ, ਪਹਿਲੀ ਵਾਰੀ ਸਾਨੂੰ ਮੌਕਾ ਦਿੱਤਾ। ਅਸੀਂ ਇਹ ਚੀਜ਼ ਚਾਹੁੰਦੇ ਆ, ਪੰਚਾਇਤ ਦੇ ਵਿੱਚ ਲਗਭਗ ਨਹੀਂ ਬਾਹਲਾ ਤਾਂ ਸਾਡਾ ਇੱਕ ਮੈਂਬਰ ਤਾਂ ਸ਼ਾਮਲ ਹੋਣਾ ਚਾਹੀਦਾ। ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਇੱਕ ਵੀ ਬੰਦਾ ਸਾਡਾ ਸ਼ਾਮਲ ਨਹੀਂਗਾ। ਠੀਕ ਆ ਜੀ, ਜੇ ਸਾਡੀ ਕਮੇਟੀ ਬਣਾਈ ਹੈ, ਸਾਡੀ ਆਪਦੀ ਅੱਡ ਬਣਾਈ ਵੀ ਹੈ। ਕੀ ਗੱਲ ਬਈ, ਸਾਡਾ ਇਸ ਨਗਰ ਦੇ ਵਿੱਚ ਕੋਈ ਸੰਯੋਗ ਨਹੀਂ? ਅਸੀਂ ਲੋਕਾਂ ਨੂੰ ਵੋਟਾਂ ਨਹੀਂ ਦਿੰਦੇ? ਜਿਹੜੇ ਪਹਿਲਾਂ ਵਾਲੇ ਮੈਂਬਰ ਜਾਂ ਕੁਛ ਵੀ ਸਰਪੰਚ ਬਣਿਆ ਸੀ, ਉਹਨਾਂ ਦਾ ਸਾਥ ਨਹੀਂ ਦਿੱਤਾ?
ਕੋਟਕਪੂਰੇ ਤੋਂ ਐਮਐਲਏ ਸਪੀਕਰ ਵੀ ਨੇ ਵਿਧਾਨ ਸਭਾ ਦੇ, ਉਹ ਉਹਨਾਂ ਨੂੰ ਵੋਟਾਂ ਪਾਈਆਂ ਤੁਸੀਂ?
ਅਸੀਂ ਵੋਟਾਂ ਨਹੀਂ ਪਾਈਆਂ ਜੀ, ਅਸੀਂ ਨਹੀਂ ਪਾਈਆਂ।
ਮਤਲਬ ਹਲਕਾ ਤਾਂ ਉਹਨਾਂ ਦਾ ਹੀ ਆ ਤੁਹਾਡਾ।
ਮੇਰੀ ਗੱਲ ਸੁਣੋ ਜੀ, ਅਸੀਂ ਤੁਹਾਨੂੰ ਇਹ ਕਹਿਣਾ ਚਾਹੁੰਦੇ ਆ, ਭਾਵੇਂ ਕੋਈ ਵੀ ਜਿੱਤਦਾ ਕੋਈ ਹਾਰਦਾ, ਉਹਨੇ ਕੰਮ ਸਾਰਿਆਂ ਪ੍ਰਤੀ ਕਰਨਾ ਹੁੰਦਾ। ਉਹਨੇ ਇੱਕ ਇਹ ਨਹੀਂ ਸੋਚਣਾ ਵੀ ਮੈਨੂੰ ਇਹ ਬੰਦੇ ਨੇ ਵੋਟ ਪਾਈ ਆ, ਮੈਂ ਦੂਜੇ ਬੰਦੇ ਦਾ ਕੰਮ ਨਹੀਂ ਕਰਨਾ। ਉਹ ਐਮਐਲਏ ਸਾਰਿਆਂ ਦਾ ਬਣਦਾ ਜੀ, ਇਕੱਲੇ ਇੱਕ ਬੰਦੇ ਦਾ ਤਾਂ ਐਮਐਲਏ ਨਹੀਂ ਬਣਦਾ, ਉਹ ਸਾਰਿਆਂ ਦਾ ਕੰਮ ਕਰਨਾ ਚਾਹੀਦਾ। 7 ਸਾਲ ਹੋ ਗਏ ਜੀ ਇਦੋਂ ਪਹਿਲਾਂ ਬਣਿਆ ਨੂੰ, ਠੀਕ ਆ ਜੀ, ਕੁਲਤਾਰ ਸਿੰਘ ਸੰਧਵਾਂ ਨੂੰ ਇਕੱਲਾ ਸਾਡੇ ਗੇਟ ਬਣਿਆ ਜਾਂ ਇੱਧਰਲੀ ਫਿਰਨੀ ਵਾਲੀ ਸੜਕ ਬਣੀ ਆ, ਕੋਈ ਹੋਰ ਸਹੂਲਤ ਦਿੱਤੀ ਹੋਵੇ? ਮੈਨੂੰ ਹਿੱਕ ਠੋਕ ਕੇ ਬੰਦਾ ਕਹਿ ਸਕਦਾ, ਸਰਪੰਚ ਵੀ ਕਹਿ ਸਕਦਾ ਵੀ ਮੈਂ ਸਹੂਲਤ ਦਿੱਤੀ ਹੈ।
ਜਿਹੜੇ ਕਾਗਜ਼ ਰੱਦ ਕਰਵਾਏ, ਇਹ ਚ ਕਿਹਦਾ ਹੱਥ ਮੰਨਦੇ ਹੋ ਫਿਰ?
ਕੁਛ ਵੀ ਨਹੀਂ ਕੀਤਾ। ਕਾਗਜ਼ ਰੱਦ ਕਰਾਇਆ ਜੀ ਉਹਨਾਂ ਦੇ ਭਰਾ ਜਿਹੜੇ ਆ ਜੀ ਕੁਲਤਾਰ ਸਿੰਘ ਸੰਧਵਾਂ ਦੇ। ਕੁਲਤਾਰ ਸਿੰਘ ਸੰਧਵਾਂ ਆਪ ਤਾਂ ਕੰਮ ਨਹੀਂ ਕਰਦੇ, ਉਹਨਾਂ ਦੇ ਭਰਾ ਵਕੀਲ ਸਿੰਘ ਆ ਜੀ, ਠੀਕ ਹੈ, ਉਹ ਇਹ ਚੀਜ਼ ਕਰਾਉਂਦੇ ਆ।
ਠੀਕ ਹੈ, ਉਹ ਇੱਥੇ ਦਖਲਅੰਦਾਜ਼ੀ ਕਰਦੇ
ਠੀਕ ਹੈ ਜੀ। ਹਾਂ, ਦਖਲਅੰਦਾਜ਼ੀ ਕਰਦੇ ਆ ਜੀ। ਆਪਾਂ ਇਹ ਚੀਜ਼ ਨੂੰ ਇਹ ਚਾਹੁੰਦੇ ਆ, ਕੋਈ ਵੀ ਮੰਨ ਲਓ ਕੈਂਡੀਡੇਟ ਆ, ਕੋਈ ਵੀ ਕੈਂਡੀਡੇਟ ਆ, ਅਸੀਂ ਇਹ ਨਹੀਂ ਆਂਦੇ ਕੱਲੀ ਸਾਡੀ ਪਾਰਟੀ ਜਾਂ ਕਿਸੇ ਵੀ ਪਾਰਟੀ ਦਾ ਕੋਈ ਵੀ ਆਜ਼ਾਦ ਆ, ਜੇ ਦੋ ਉਮੀਦਵਾਰ ਖੜੇ ਹੋਏ ਆ, ਜਿੱਤ ਹਾਰ ਹੋ ਜਾਊਗੀ ਕਰਮਾਂ ਦੀ, ਅਸੀਂ ਸਵੀਕਾਰ ਕਰਦੇ ਹਾਂ। ਜੇ ਅਸੀਂ ਹਾਰਦੇ ਅਸੀਂ ਸਵੀਕਾਰ ਕਰਦੇ, ਅਸੀਂ ਜਿੱਤਦੇ ਹਾਂ ਅਸੀਂ ਵੀ ਸਵੀਕਾਰ ਕਰਦੇ ਹਾਂ। ਇਹਨਾਂ ਨੂੰ ਕਾਹਤੋਂ ਮਿਰਚਾਂ ਲੱਗਦੀਆਂ ਬਈ? ਇਹਨਾਂ ਨੂੰ ਕਾਹਤੋਂ ਗੁੱਸਾ ਆਉਂਦਾ? ਸਾਡੇ ਕਾਗਜ਼ ਕਾਹਤੋਂ ਰੱਦ ਕਰਾਉਣੇ ਆਉਂਦੇ ਆ?
ਜਿਨ੍ਹਾਂ ਦੇ ਕਾਗਜ਼ ਭਰੇ ਗਏ ਆ, ਉਹ ਵੀ ਤੁਹਾਡੇ ਵਾਰਡ ਦੇ ਹੀ ਨੇ?
ਹਾਂ, ਉਹ ਵੀ ਸਾਡੇ ਵਾਰਡ ਦੇ ਜੀ।
ਠੀਕ ਹੈ।
ਹਾਂ, ਅਸੀਂ ਕਿਸੇ ਦੇ ਕਾਗਜ਼ ਨਹੀਂ ਰੱਦ ਕਰਾਏ ਅੱਜ ਤੱਕ।
ਉਹ ਤਾਂ ਹੁਣ ਮੰਨ ਲਓ ਬਿਨਾਂ ਵੋਟਾਂ ਤੋਂ ਇੱਕ ਹਿਸਾਬ ਦਾ ਮੈਂਬਰ ਚੁਣਿਆ ਗਿਆ, ਉਹਨੂੰ ਮੰਨਦੇ ਹੋ ਮੈਂਬਰ ਤੁਸੀਂ ਖੁਦ?
ਤਾਂ ਅਸੀਂ ਕਿਉਂ ਮੰਨਾਂਗੇ ਜੀ? ਅਸੀਂ ਕਿਉਂ ਮੰਨਾਂਗੇ? ਤੁਸੀਂ ਵੀ ਅਕਸਰ ਸੂਝਵਾਨ ਬੰਦੇ ਹੋ। ਅਸੀਂ ਬਿਨਾਂ, ਇੱਕ ਮਿੰਟ, ਮੈਂ ਇਹ ਗੱਲ ਕਹਿਣੀ ਚਾਹੁੰਦਾ, ਜਿਹੜਾ ਬੰਦਾ ਬਿਨਾਂ ਲੜੇ ਜਿੱਤ ਗਿਆ, ਜਿੱਤ ਗਿਆ, ਉਹ ਜਿੱਤਿਆ ਸਮਝਿਆ ਜਾਂਦਾ, ਉਹ ਤਾਂ ਹਰਿਆ ਸਮਝਿਆ ਜਾਂਦਾ ਵੀ ਉਹ ਤਾਂ ਬਈ ਦੂਜੇ ਤੋਂ ਡਰ ਗਿਆ।
ਜੀ,
ਅਸੀਂ ਇਹ ਚੀਜ਼ ਕਹਿਣਾ ਚਾਹੁੰਦੇ ਹਾਂ, ਜੇ ਅੱਜ ਕੱਲ੍ਹ ਵਕੀਲ ਸਿੰਘ ਇਹ ਚੀਜ਼ ਦੇ ਵਿੱਚ ਦਖਲ ਦੇ ਰਹੇ ਨਾ, ਵਕੀਲ ਸਿੰਘ ਕੋਟਕਪੂਰੇ ਵਾਲੇ ਜੇ ਦਖਲਅੰਦਾਜ਼ੀ ਦੇ ਰਹੇ ਹਨ, 2027 ਦੇ ਵਿੱਚ ਉਹਨਾਂ ਨੂੰ ਪਤਾ ਲੱਗ ਜਾਊਗਾ ਇਹ ਦਖਲਅੰਦਾਜ਼ੀ ਕੌਣ ਕਿਹਨੂੰ ਦਿੰਦਾ। ਅਸੀਂ ਇਹਦੀ ਵੀ ਦੱਸ ਦਿਆਂਗੇ ਵੀ ਸਾਡੀਆਂ ਵੋਟਾਂ ਕਿੱਧਰ ਜਾਂਦੀਆਂ। ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਸਾਰਾ ਕੁਝ ਦੱਸ ਦਿਆਂਗੇ ਅਸੀਂ।
ਮੰਨਦੇ ਹੋ ਜੀ ਮੈਂਬਰ ਜਿਹੜੇ ਚੁਣੇ ਗਏ ਤੁਹਾਡੇ ਹੁਣ ਨਵੇਂ?
ਨਾ ਜੀ, ਅਸੀਂ ਨਹੀਂ ਮੰਨਦੇ, ਨਾ ਨਾ, ਸਾਡੇ ਗਲਤ ਗੱਲ, ਅਸੀਂ ਨਹੀਂ ਮੰਨਦੇ।
ਜਿਵੇਂ ਬਿਨਾਂ ਵੋਟਾਂ ਤੋਂ ਜਿਤਾ ਦਿੱਤਾ ਗਿਆ ਉਹਨਾਂ ਨੂੰ
ਧੱਕਾ ਹੋਇਆ। ਹਾਂ, ਨਹੀਂ ਅਸੀਂ ਮੰਨਣਾ ਹੀ ਨਹੀਂ, ਧੱਕਾ ਹੋਇਆ।
ਅਸੀਂ ਆਪਦਾ ਮੈਂਬਰ ਮੰਨਦੇ ਆ ਜਿਹੜਾ ਸਾਡਾ ਹੈਗਾ।
ਰੱਦ ਹੋ ਗਏ, ਅਸੀਂ ਕਿਸੇ ਨੂੰ ਨਹੀਂ ਮੰਨਦੇ, ਕੋਈ ਜਿੱਤੀ ਜਾਵੇ ਹਰੀ ਜਾਵੇ, ਅਸੀਂ ਨਹੀਂ ਕਿਸੇ ਨੂੰ।
ਅੱਜ ਤਾਈਂ ਸਾਡਾ ਕੋਈ ਨਹੀਂ ਕੰਮ ਹੋਇਆ ਜੀ, ਕੋਈ ਵੀ ਕੰਮ ਨਹੀਂ ਹੋਇਆ ਸਾਡਾ। ਤਾਂ ਇਹਨਾਂ ਦੀ ਬੇਇੱਜ਼ਤੀ ਕਰਨੀ ਬਸ।
ਮੈਂਬਰ ਸਾਡਾ ਤਾਂ ਇਹੀ ਮੈਂਬਰ, ਹਾਂ, ਇਸੇ ਨੂੰ ਮੰਨਾਂਗੇ ਅਸੀਂ ਤਾਂ।
ਹਾਂਜੀ, ਅੱਜ ਤਾਂ ਬੇਇੱਜ਼ਤੀ ਕਰਨੀ ਬਸ ਇਹਨਾਂ ਦੀ ਜਿੰਨੀ ਹੋ ਗਈ ਸਾਤੋਂ।
ਤੇ ਗੱਲਬਾਤ ਹੋਰ ਵੀ ਕਰ ਲੈਂਦੇ ਆ। ਤੁਹਾਡਾ ਵੀ ਵਾਰਡ ਇਹਨਾਂ ਵਾਲਾ ਹੀ ਹੈ ਜੀ?
ਨਹੀਂ ਜੀ, ਸਾਡਾ
ਤੁਸੀਂ ਵੈਸੇ ਪੰਚਾਇਤ ਤੌਰ ਤੇ ਆਏ ਹੋ?
ਹਾਂਜੀ ਹਾਂਜੀ।
ਕਿਵੇਂ ਦੇਖਦੇ ਹੋ ਜਿਹੜਾ ਕੁਝ ਵਾਪਰਿਆ, ਕਹਿੰਦੇ ਕਾਗਜ਼ ਰੱਦ ਕਰਵਾ ਦਿੱਤੇ ਗਏ ਨੇ?
ਇਹ ਤਾਂ ਬਹੁਤ ਨਿੰਦਣਯੋਗ ਹੈ ਜੀ। ਇਹ ਤਾਂ ਪਿਛਲੇ ਇਤਿਹਾਸ 'ਚ ਸਾਡੇ ਪਿੰਡ ਚੱਕ ਕਲਿਆਣ 'ਚ ਨਹੀਂ ਹੋਇਆ ਜੀ।
ਠੀਕ ਹੈ, ਅੱਜ ਤੱਕ ਨਹੀਂ ਹੋਇਆ ਕਦੇ?
ਅੱਜ ਤੱਕ ਨਹੀਂ ਹੋਇਆ ਜੀ। ਮੈਂ ਵੀ ਇਲੈਕਸ਼ਨ ਲੜਿਆ, ਮੇਰੀ ਵਾਈਫ ਲੜੀ ਹੈ ਮੇਰੀ ਬਲਾਕ ਸੰਮਤੀ ਤਿੰਨ ਪਿੰਡਾਂ ਦੀ, ਤੇ ਇਹ ਮੇਰੇ ਵਿਰੋਧੀ ਸੀਗੇ ਅਕਾਲੀ ਦਲ ਦੇ ਸਰਪੰਚ ਇਹ ਕਾਊਂਟਿੰਗ ਏਜੰਟ ਵੀ ਸੱਤ ਗਿਣਤੀ ਦੇ ਵਿੱਚ ਬਰਿੰਦਰਾ ਕਾਲਜ 'ਚ।
ਜੀ।
ਇਹ ਦੱਸਣ ਇੱਕ ਵੋਟ ਦੀ 19 21 ਹੋਈ ਹੈ, ਤਾਂ ਇੱਕ ਵੋਟ ਪਿੱਛੇ ਨਾ ਮੈਂ ਕਿਹਾ ਸ਼ਾਹੀ ਮੇਰੇ ਵਾਲੇ ਖਾਨੇ 'ਚ ਲੱਗੀ ਹੈ। ਕਹਿੰਦਾ ਚਾਚਾ ਮਗਰੋਂ ਤੈਨੂੰ ਇੱਕ ਵੋਟ ਦੇ ਦਾਂਗੇ, ਪਰ ਇਹ ਤਾਂ ਇਹ ਕੈਂਸਲ ਕਰਨੀ ਹੈ। ਇਹਨੇ ਇੱਕ ਵੋਟ ਵੀ ਨਹੀਂ ਮੈਨੂੰ ਕਰਨ ਦਿੱਤੀ। ਮੇਰੀ ਸਰਕਾਰ ਸੀ, ਸਰਕਾਰ 'ਚ ਮੈਂ 30 ਸਾਲ ਦਾ ਮਤਲਬ ਮੈਂ ਕਾਂਗਰਸ ਦਾ ਲੀਡਰ ਹਾਂ ਤੇ ਕੋਈ ਇਹੋ ਜਿਹਾ ਕੁਛ ਨਹੀਂ ਹੋਇਆ ਜੀ।
ਜੀ।
ਇਹ ਗਲਤ ਹੈ, ਨਿੰਦਣਯੋਗ ਆ। ਚਲੋ ਪੰਚਾਇਤ ਬਣ ਗਈ ਸੀ, ਪੰਚਾਇਤ ਤਾਂ ਸਾਰੇ ਪਿੰਡ ਦੀ ਹੁੰਦੀ ਹੈ।
ਜੀ।
ਇਹ ਮੁੰਡਾ ਹਾਰ ਗਿਆ, ਦੂਜਾ ਮੁੰਡਾ ਜਿੱਤ ਗਿਆ, ਸਾਨੂੰ ਦੋਵੇਂ ਮੁੰਡੇ ਇੱਕੋ ਜਿਹੇ ਸੀ।
ਜੀ।
ਠੀਕ ਹੈ ਨਾ, ਸਾਡਾ ਉਹ ਵੀ ਦੁਸ਼ਮਣ ਨਹੀਂ, ਉਹ ਵੀ ਸਾਡੇ ਮੇਰੇ ਬੇਟੇ ਵਰਗਾ ਹੀ ਹੈ, ਇਹ ਵੀ ਮੇਰੇ ਬੇਟੇ ਵਰਗਾ ਹੀ। ਚਲੋ ਕੰਮ ਕਰਨ। ਹੁਣ ਇੱਕ ਚੋਣ ਸੀ, ਇਹਨਾਂ ਦੇ ਵਾਰਡ ਦੀ ਚੋਣ ਸੀ, ਇਹ ਇਹਨਾਂ ਦੇ ਵਾਰਡ ਦੇ ਵਿੱਚੋਂ ਮੁੰਡਾ ਸਰਪੰਚ ਖੜਾ ਸੀ, ਇਹ ਹਾਰ ਗਿਆ, ਇਹਦੀ ਵਾਈਫ ਹਾਰ ਗਈ।
ਜੇ ਹੁਣੇ ਮੁੰਡਾ ਮੈਂਬਰ ਪੰਚਾਇਤ ਬਣਦਾ ਸੀ, ਉਹਨਾਂ ਕੋਲੇ ਸਰਪੰਚ ਸਾਹਿਬ ਕੋਲੇ ਕੋਰਮ ਪੂਰਾ ਸੀ, ਉਹਨਾਂ ਦੇ ਕੰਮ ਚੱਲੀ ਜਾਂਦੇ ਸੀ, ਇਹ ਵਿੱਚ ਤੁਰਿਆ ਫਿਰਦਾ ਪਿੰਡ ਦਾ ਭਰੱਪਾ ਕਿੰਨਾ ਵਧਣਾ ਸੀ।
ਜੀ।
ਇਹ ਬਹੁਤ ਨੁਕਸਾਨ ਹੋਇਆ ਜੀ, ਬਹੁਤ ਨਿੰਦਣਯੋਗ ਗੱਲ ਹੈ।
ਇਹ ਕੀ ਲੱਗਦਾ ਜੀ ਫਿਰ ਜੇਕਰ ਇਸ ਤਰੀਕੇ ਨਾਲ ਬੰਦੇ ਚੁਣਨੇ ਨੇ, ਫਿਰ ਚੋਣਾਂ ਕਰਵਾਈਆਂ ਕਿਉਂ ਜਾਂਦੀਆਂ ਨੇ ਜਦੋਂ ਸਿੱਧਾ ਹੀ ਬੰਦਾ ਚੁਣਨਾ ਹੋਵੇ?
ਸਾਨੂੰ ਤਾਂ ਇਹ ਗੱਲ ਨਹੀਂ ਚੰਗੀ ਲੱਗਦੀ ਜੀ।
ਹੂੰ।
ਸਾਨੂੰ ਤਾਂ ਅਸੀਂ ਤਾਂ ਇਹੀ ਸੋਚਦੇ ਹਾਂ ਵੀ ਜਾਂ ਤਾਂ ਫਿਰ ਇਹ ਜਿਵੇਂ ਆਂਹਦੇ ਹੁੰਦੇ ਨਾ ਪੁਲਿਸ ਮੁਕਾਬਲੇ ਹੋਣ ਦਿੰਦੇ, ਅਸੀਂ ਹਾਰਦੇ ਜਿੱਤਦੇ, ਫਿਰ ਤਾਂ ਫਿਰ ਮੁਕਾਬਲਿਆਂ ਦਾ ਪਤਾ ਲੱਗ ਜਾਂਦਾ, ਭਾਵੇਂ ਬਿਲਕੁਲ ਹੀ ਅਸੀਂ ਹਾਰ ਜਾਂਦੇ, ਪਰ ਗੱਲ ਇਹ ਆ ਨਾ ਵੀ ਜਿਹੜੀ ਆ ਕਿਤੇ ਤਾਂ ਕਰਨ ਵਾਲੀ ਜਿਹੜੀ ਗੱਲ ਆ, ਇਹ ਇਹਨਾਂ ਦੇ ਵਿੱਚ ਪੈਣ ਦੀ ਕੀ ਜ਼ਰੂਰਤ ਆ?
ਹਾਂ ਜੀ। ਹੂੰ।
ਜਾਂ ਤਾਂ ਫਿਰ ਪਤਾ ਲੱਗਦਾ ਮੈਦਾਨ 'ਚ ਨਿਤਰਿਆਂ ਤੋਂ, ਭਾਵੇਂ ਸਾਡੇ ਤੋਂ ਅਗਲੇ ਤਕੜੇ ਤੇ ਭਾਵੇਂ ਮਾੜੇ, ਅਸੀਂ ਤਾਂ ਗੱਲਾਂ ਸਿੱਧੀਆਂ ਜਾਣਦੇ ਹਾਂ ਵੀ ਸਾਡੇ ਨਾਲ ਧੱਕਾ ਹੋਇਆ, ਇਹ ਤਾਂ ਧੱਕਾ ਹੈ ਸ਼ਰ ਸ਼ਰ।
ਬਈ ਚੋਣਾਂ ਹੋਣੀਆਂ ਚਾਹੀਦੀਆਂ ਸੀ। ਹਾਂ ਬਈ ਕਿਵੇਂ ਜਿਹੜੀ ਸਰਕਾਰ ਹੈ ਉਹ ਗੱਲਾਂ ਕਰਦੀ ਹੈ ਕਿ ਬਿਲਕੁਲ ਨਿਰਪੱਖ ਚੋਣਾਂ ਹੋ ਰਹੀਆਂ ਨੇ ਪੂਰੇ, ਪਹਿਲਾਂ ਸਰਪੰਚੀ ਵੇਲੇ ਵੀ ਕਹਿੰਦੇ ਸੀਗੇ ਇਹ, ਹੁਣ ਵੀ ਕਹਿ ਰਹੇ ਕਿ ਨਿਰਪੱਖ ਚੋਣਾਂ ਲਗਾਤਾਰ ਹੁੰਦੀਆਂ ਨੇ, ਭਾਵੇਂ ਉਹ ਐਮਐਲਏ ਇਲੈਕਸ਼ਨ ਹੋਵੇ, ਭਾਵੇਂ ਐਮਪੀ ਦਾ, ਭਾਵੇਂ ਸਰਪੰਚੀ ਦਾ।
ਨਹੀਂ ਜੀ, ਜਿਹੜੇ ਕੱਲ੍ਹ ਪੁਲਿਸ ਦਾ ਪਿੰਡ ਆਉਣਾ ਇਹ ਨਿੰਦਣਯੋਗ ਹੈ ਜੀ। ਪੁਲਿਸ ਨੂੰ ਮਤਲਬ ਪਿੰਡ ਨਹੀਂ ਸੀ ਆਉਣਾ ਚਾਹੀਦਾ ਹੈਗਾ। ਇਲੈਕਸ਼ਨ ਹੋ ਜਾਂਦਾ, ਨਿਰਪੱਖ ਹੋ ਜਾਂਦਾ, ਜਿੱਤ ਹਾਰ ਤਾਂ ਬਣੀ ਸੀਗੀ ਜੀ, ਅਤੇ ਪਰ ਜਿਹੜਾ ਪੁਲਿਸ ਕੱਲ੍ਹ ਪਿੰਡ ਆਈ ਹੈ ਇਹ ਨਿੰਦਣਯੋਗ ਹੈ ਜੀ।
ਜੀ। ਹੂੰ। ਬਿਲਕੁਲ। ਹਾਂ, ਤੁਸੀਂ ਮੈਂਬਰ ਹੋ ਜੀ? ਪਹਿਲਾਂ ਕਦੇ ਆਏ ਕਿਸੇ ਉਮੀਦਵਾਰ ਘਰੇ ਪੁਲਿਸ ਆਉਂਦੀਆਂ ਨੇ?
ਨਹੀਂ ਜੀ, ਪਹਿਲਾਂ ਕੋਈ ਪੁਲਿਸ ਨਹੀਂ ਆਈ ਜੀ।
ਹੂੰ। ਹੂੰ।
ਵਧੀਆ ਪਿੰਡ 'ਚ ਚੱਲਦਾ ਸੀ ਸੰਯੋਗ। ਜੇ ਮੰਨ ਕੇ ਚੱਲ ਵੀ ਦੋਨੇ ਧਿਰਾਂ ਜਿੱਤਦੀਆਂ, ਅੱਜ ਇਹ ਭਰੱਪਾ ਇਕੱਠਾ ਕਿਉਂ ਹੋਇਆ? ਗੁੱਸੇ ਕਰਕੇ।
ਜੀ।
ਪਹਿਲਾਂ ਇਹਨਾਂ 'ਚ ਵੀ ਤੀਜੇ ਹਿੱਸੇ ਦੀਆਂ ਵੋਟਾਂ ਹੋ ਸਕਦੇ ਵੀ ਉੱਧਰ ਪੈਂਦੀਆਂ, ਪਰ ਇਹਨਾਂ ਨੂੰ ਇਕੱਠੇ ਹੋਣਾ ਪਿਆ ਜੀ ਵੀ ਆਹ ਸਾਡੇ ਨਾਲ ਗਲਤ ਕੰਮ ਕੀਤਾ ਜੀ।
ਹਾਂ।
ਅਸੀਂ ਵੀ ਇਹ ਕਹਿੰਦੇ ਵੀ ਕਰਤਾਰ ਸੰਧਵਾਂ ਨੂੰ ਵੀ ਇਹ ਨਹੀਂ ਚਾਹੀਦਾ ਸੀਗਾ ਜੀ, ਵੀ ਇਹ ਮਾੜੀ ਗੱਲ ਆ, ਕਿਉਂ ਪਿੰਡ ਦੇ ਵਿੱਚ ਫਿੱਕ ਪੈਣ ਵਾਲੀ ਗੱਲ ਹੋਈ।
ਹੂੰ। ਹੂੰ।
ਮੈਂ ਇਹੀ ਕਹਿਣਾ ਚਾਹੁੰਦਾ ਵੀ ਇਹ ਕੰਮ ਨਹੀਂ ਹੋਣਾ ਚਾਹੀਦਾ ਜੀ।
ਹੂੰ। ਬਿਲਕੁਲ। ਹਾਂ, ਹੁਣ ਬਾਈ ਇਸ ਤੋਂ ਬਾਅਦ ਅਗਲਾ ਕੀ ਰਸਤਾ ਤੁਸੀਂ ਚੁਣਿਆ ਕਿ ਇਸ ਤੋਂ ਬਾਅਦ ਕੀ ਕਰੋਗੇ? ਹੁਣ ਤਾਂ ਉਹਨਾਂ ਨੂੰ ਮੈਂਬਰ ਚੁਣ ਲਿਆ ਗਿਆ।
ਇਨਸਾਫ ਹੀ ਚਾਹੀਦਾ ਆਪਾਂ ਨੂੰ ਤਾਂ ਜੀ, ਕੋਈ ਗੱਲ ਨਹੀਂ ਜੀ।
ਹੂੰ।
ਹਾਂਜੀ, ਦੁਬਾਰੇ ਚੋਣਾਂ ਦੀ ਮੰਗ ਕਰਦੇ ਹਾਂ ਜੀ, ਸਾਨੂੰ ਮੈਂਬਰ ਨਹੀਂ ਮਨਜ਼ੂਰ ਹੋਈ ਜੀ।
ਦੁਬਾਰੇ ਚੋਣਾਂ ਦੀ ਮੰਗ ਕਰਦੇ ਹੋ ਜਾਂ ਕੁਝ ਹੋਰ? ਹੂੰ। ਹੂੰ।
ਹਾਂਜੀ ਹਾਂਜੀ।
ਤੁਸੀਂ ਗੱਲਬਾਤ ਕੀਤੀ ਕਿਸੇ ਨੁਮਾਇੰਦੇ ਨਾਲ, ਕਿਸੇ ਅਫਸਰ ਦੇ ਨਾਲ?
ਨਹੀਂ ਕੀਤੀ ਜੀ, ਨਹੀਂ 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 ਕੀਤੀ ਜੀ।
ਨਹੀਂ ਕੀਤੀ ਹਾਲੇ ਤੱਕ। ਠੀਕ ਹੈ, ਤੁਹਾਨੂੰ ਅੱਜ ਹੀ ਮੈਸੇਜ ਮਿਲਿਆ ਕਿ ਤੁਹਾਡੀ ਰੱਦ ਹੋ ਗਈ ਕਾਗਜ਼।
ਹਾਂਜੀ ਹਾਂਜੀ ਹਾਂਜੀ।
ਜੀ।
ਪਹਿਲੀ ਗੱਲ ਤਾਂ ਇਹ ਹੈ ਜੀ, ਅੱਜ ਜਿਹੜਾ ਮੈਂਬਰ ਬਣਾਇਆ, ਭਾਵੇਂ ਦੀ ਮੈਂ ਬਣਾਇਆ, ਮੈਨੂੰ ਧੱਕੇ ਨਾਲ ਮੈਂਬਰ ਬਣਾਇਆ ਕੱਲ੍ਹ ਨੂੰ, ਉਹ ਕੱਲ੍ਹ ਨੂੰ ਆਪਾਂ ਧੱਕੇ ਨਾਲ ਕੋਈ ਕੰਮ ਕਰਾਉਣਾ ਚਾਹੁੰਦੇ ਆ, ਉਹ ਤਾਂ ਜੇ ਆਪਦੀ ਮਰਜ਼ੀ ਨਾਲ ਕਰੂਗਾ, ਉਹ ਤਾਂ ਇਹੀ ਕਹੂਗਾ ਵੀ ਮੈਂ ਕਿਹੜਾ ਯਾਰ ਕਿਸੇ ਦੀਆਂ ਵੋਟਾਂ ਨਾਲ ਬਣਿਆ। ਇਹ ਗੱਲ ਗਲਤ ਹੈ। ਜੇ ਚਾਰ ਵੋਟਾਂ ਨਾਲ ਬਣਿਆ ਹੋਊਗਾ ਤਾਂ ਅਗਲਾ ਹਿੱਕ ਤਾਣ ਕੇ ਕਹੂਗਾ ਮੈਂ ਤੈਨੂੰ ਵੋਟ ਪਾਈ ਹੈ।
ਜੀ।
ਠੀਕ ਹੈ ਜੀ, ਉਹ ਤਾਂ ਆਪਦੀ ਮਰਜ਼ੀ ਕਰੂਗਾ ਫਿਰ।
ਹੂੰ।
ਬਾਕੀ ਇਹ ਵੇਖ ਲੈਣ ਵੀ ਉਹ ਮੈਂਬਰ ਮੰਨਦੇ ਉਹਨੂੰ।
ਹੂੰ। ਬਾਕੀ ਜੀ।
ਅਸੀਂ ਹੁਣ ਮੰਨ ਕੇ ਚੱਲੋ ਸਾਨੂੰ ਸਹਿਮਤੀ ਨਾਲ ਬਣਾਇਆ,
ਜੀ।
ਜਿਹੜਾ ਬੰਦਾ ਮੁੱਦਿਆਂ 'ਤੇ ਬੋਲਦਾ ਨਾ ਜੀ, ਉਹਨੂੰ ਰੱਦ ਕੀਤਾ ਜਾਂਦਾ।
ਹਾਂਜੀ ਮਾਤਾ,
ਇੰਨਾ ਧੱਕਾ ਹੋ ਰਿਹਾ ਸੀ, ਕਿਵੇਂ ਮੈਂਬਰ ਮੰਨਾਂਗੇ? ਨਹੀਂ ਮੰਨਦੇ ਅਸੀਂ।
ਕੁਲਤਾਰ ਸੰਧਵਾਂ ਸਪੀਕਰ ਨੇ, ਤੁਹਾਨੂੰ ਉਹ ਵੀ ਦੇਖ ਰਹੇ ਹੋਣਗੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਉਹਨਾਂ ਬਾਰੇ ਜਦੋਂ ਸਾਡੇ ਉਹਨਾਂ ਨੇ ਧੱਕਾ ਹੀ ਕਰਦਾ ਸੀ, ਉਹਨਾਂ ਚਾਹਾਂਗੇ ਕੀ? ਕੁਛ ਨਹੀਂ ਚਾਹੁੰਦੇ ਅਸੀਂ।
ਸਾਡੇ ਪਿੰਡ ਵਾਲਿਆਂ ਦੀਆਂ ਗੱਲਾਂ ਵੱਧ ਸੁਣਦੇ, ਸਾਡੀਆਂ ਘੱਟ ਸੁਣਦੇ ਆ। ਉਹਨਾਂ ਦੀਆਂ ਬੰਦਾ ਆਪਦੇ ਬੰਦਿਆਂ ਦੀਆਂ ਗੱਲਾਂ ਸੁਣਦੇ, ਸਾਡੀ ਤਾਂ ਕੋਈ ਸੁਣਦਾ ਨਹੀਂ ਜੀ।
ਜੀ, ਤੁਸੀਂ ਮੈਂਬਰ ਹੋ ਜੀ?
ਹਾਂ।
ਹਾਂਜੀ ਹਾਂਜੀ।
ਹਾਂ, ਵਾਪਰਿਆ ਕਦੇ ਪਹਿਲਾਂ ਕੁਝ?
ਨਹੀਂ, ਪਹਿਲੀ ਵਾਰ ਹੋਇਆ ਜੀ।
ਪਹਿਲੀ ਵਾਰ ਹੋਇਆ ਪਿੰਡ 'ਚ।
ਹਾਂਜੀ, ਅੱਜ ਤੋਂ ਪਹਿਲਾਂ ਇਸ ਤਰ੍ਹਾਂ ਦਾ ਕੰਮ ਕਦੇ ਕੋਈ ਨਹੀਂ ਹੋਇਆ।
ਹਾਂ। ਜਿਵੇਂ ਕੁਲਤਾਰ ਸੰਧਵਾਂ ਤਾਂ ਵਿਧਾਨ ਸਭਾ ਦੇ ਸਪੀਕਰ ਨੇ, ਬਹੁਤ ਉੱਚਾ ਅਹੁਦਾ ਉਹਨਾਂ ਦੇ ਕੋਲੇ, ਕੀ ਲੱਗਦਾ ਕਿ ਆਹ ਕੁਝ ਕਰਨਾ ਚਾਹੀਦਾ ਪਿੰਡਾਂ ਵਿੱਚ ਆ ਕੇ?
ਨਹੀਂ ਜੀ, ਅਸੀਂ ਅਕਾਲੀ ਦਲ ਦੇ ਮੈਂਬਰ ਹਾਂ, ਅਸੀਂ ਉਹਨਾਂ ਕੋਲ ਕਦੇ ਗਏ ਨਹੀਂ। ਅਸੀਂ ਤਾਂ ਆਪਦੇ ਪ੍ਰਧਾਨ ਜਨਰਲ ਲੀਡਰ ਕੋਲੇ ਅਸੀਂ ਨਹੀਂ ਕਦੇ ਗਏ।
ਜੀ। ਨਹੀਂ, ਮੈਂ ਉਹ ਪੁੱਛ ਰਿਹਾ ਕਿ ਲੱਗਦਾ ਉਹਨਾਂ ਨੂੰ ਆਹ ਕੁਝ ਕਰਨਾ ਚਾਹੀਦਾ ਐਡੇ ਵੱਡੇ ਅਹੁਦੇ ਤੇ ਹੋ ਕੇ?
ਉਹ ਉਹਨਾਂ ਦੀ ਸੋਚ ਹੈ ਜੀ, ਉਹਨਾਂ ਨੂੰ ਆਪ ਨੂੰ ਚਾਹੀਦਾ, ਉਹ ਉਹਨਾਂ ਦੀ ਸੋਚ ਹੈ।
ਹਾਂ। ਹੂੰ
ਅਸੀਂ ਨਹੀਂ ਕਦੇ ਗਏ, ਅਸੀਂ ਆਪਦੇ ਲੀਡਰ ਕੋਲੇ ਜਾਂਦੇ।
ਹੂੰ ਇਹ ਫਿਰ ਕਿਵੇਂ ਦੇਖਦੇ ਹੋ ਵੀ ਜੇਕਰ ਚੋਣਾਂ ਕਰਵਾਉਣੀਆਂ ਹੀ ਨਹੀਂ, ਫਿਰ ਰੱਖੀਆਂ ਕਿਉਂ ਜਾਂਦੀਆਂ ਨੇ? ਜੇਕਰ ਬੰਦੇ ਇਸ ਤਰੀਕੇ ਨਾਲ ਚੁਣਨੇ ਆ, ਫਿਰ ਕਿਉਂ ਕਿਹਾ ਜਾਂਦਾ ਕਿ ਭਾਈ ਕਾਗਜ਼ ਭਰੋ, ਉਮੀਦਵਾਰ ਉੱਠੋ?
ਇਹ ਇਹਨਾਂ ਦੇ ਬਸ ਕੋਈ ਬਾਹਲੀ ਵਧੀਆ ਗੱਲ ਨਹੀਂ, ਬਸ ਐਵੇਂ ਲੋਕਾਂ ਨੂੰ ਖੱਜਲ ਖਰਾਬ ਕਰਨਾ, ਹੋਰ ਕੁਛ ਨਹੀਂ।
ਹੂੰ
ਇਹ ਲੋਕਤੰਤਰ ਦਾ ਕਤਲ ਕੀਤਾ ਜੀ, ਲੋਕਤੰਤਰ ਦਾ ਕਤਲ ਹੈ।
ਹਾਂਜੀ।
ਕੋਈ ਲੋਕਤੰਤਰ ਹੈ ਇਹ? ਇਹ ਲੋਕਤੰਤਰ ਦਾ ਕਤਲ ਹੈ, ਬਹੁਤ ਮਾੜੀ ਗੱਲ ਹੈ।
ਜੀ, ਹੁਣ ਕਿਸ ਤਰੀਕੇ ਦੀ ਮੰਗ ਕਰਦੇ ਹੋ ਜਿਹੜਾ ਕੁਝ ਵਾਪਰਿਆ ਇਹਦੇ ਤੇ?
ਮੰਗ ਤਾਂ ਜੀ ਸਿਆਣਿਆਂ ਦੇ ਜਿਹਦੀ ਲਾਠੀ ਉਹਦੀ ਬੈਂਸ। ਸਰਕਾਰ ਨਾਲ ਇੱਕ ਬੰਦੇ ਦੀ ਜਾਂ 10 ਬੰਦਿਆਂ ਦੀ, 50 ਬੰਦਿਆਂ ਦੀ ਕੀ ਟੱਕਰ ਆ?
ਜੀ।
ਕੋਈ ਟੱਕਰ ਨਹੀਂ। ਸਮਾਂ ਹੁੰਦਾ ਕੋਈ, ਉਦੋਂ ਸਮਾਂ ਟਪਾ ਲਈਦਾ, ਉਦੋਂ ਇੱਕ ਮੁੱਠ ਹੋ ਕੇ ਸਰਕਾਰ ਨਾਲ ਤਾਂ ਲੜਿਆ ਜਾਂਦਾ, ਵੋਟਾਂ ਨਾਲ ਕਿਸੇ ਨੂੰ ਗਾਲ ਦੁੱਪੜ ਵੀ ਨਹੀਂ ਕੱਢਣੀ ਬਣਦੀ, ਕਿਸੇ ਡਾਂਗ ਸੁੱਟੀ ਵੀ ਨਹੀਂ ਮਾਰਨੀ ਬਣਦੀ। ਅਤੇ ਵੋਟ ਉਦੋਂ ਵੋਟਾਂ ਨਾਲ ਹੀ ਮਤਲਬ ਆਪਾਂ ਤਾਂ ਬਦਲਾ ਲਿਆ ਜਾ ਸਕਦਾ, ਹੋਰ ਤਾਂ ਕੋਈ ਇਹਦਾ ਹੱਲ ਨਹੀਂ।
ਹਾਂਜੀ।
ਅਸੀਂ ਤਾਂ ਜੀ ਪਹਿਲਾਂ ਸਰਪੰਚ ਨਹੀਂ ਮੰਨਿਆ ਉਹਨਾਂ ਨੂੰ, ਹੁਣ ਮੈਂਬਰ ਕਿੱਥੋਂ ਮੰਨ ਲਾਂਗੇ? ਅਸੀਂ ਖੁਦ ਆਪ ਵੋਟਾਂ, ਸਾਡਾ ਭਰਾ ਉੱਠਿਆ ਸੀਗਾ ਵੱਡਾ, ਠੀਕ ਆ, ਉਸ ਟਾਈਮ ਇੰਨੀ ਧੱਕਾਸ਼ਾਹੀ ਕੀਤੀ ਨਾ ਇਹਨਾਂ ਨੇ, ਬਹੁਤ ਜ਼ਿਆਦਾ ਧੱਕਾਸ਼ਾਹੀ ਹੋਈ ਸਾਡੇ ਨਾਲ, ਠੀਕ ਆ ਨਾ। ਹੁਣ ਰਹਿੰਦੀ ਖੁੰਦੀ ਕਸਰ ਇਹਨਾਂ ਨੇ ਹੁਣ ਕੱਢਤੀ ਆ।
ਹਾਂ।
ਅਸੀਂ ਤਾਂ ਪਹਿਲਾਂ ਨਹੀਂ ਉਹਨਾਂ ਨੂੰ ਸਰਪੰਚ ਮੰਨਦੇ ਸੀ, ਹੁਣ ਤਾਂ ਅਸੀਂ ਹਿੱਕ ਠੋਕ ਕੇ ਕਹਿੰਦੇ ਹੁਣ ਅਸੀਂ ਮੈਂਬਰ ਕਿੱਥੋਂ ਮੰਨ ਲਾਂਗੇ? ਲੱਲੀ ਛੱਲੀ ਦਾ ਹਰੇਕ ਆ ਕੇ ਬਹਿ ਜਾਂਦਾ ਇੱਥੇ, ਠੀਕ ਆ ਨਾ। ਇਹ ਧੱਕਾ, ਹਾਂ, ਉਹ ਬਿਨਾਂ ਚੋਣਾਂ ਤੋਂ।
ਮਤਲਬ ਬਿਨਾਂ ਚੋਣਾਂ ਤੋਂ ਐ ਬਣ ਜਾਣਾ।
ਜੇ ਹਿੱਕ 'ਚ ਦਮ ਸੀਗਾ ਤਾਂ ਆ ਕੇ ਸਾਨੂੰ ਮਿਲਦੇ ਕਦੋਂ ਮਰਜੀ, ਹਾਂ ਵੋਟਾਂ ਕਰਦੇ।
ਹਾਂ
ਜੇ ਜਿੱਤ ਹਾਰ ਤਾਂ ਬਣੀ ਆਈ ਹੈ ਜੀ। ਜੇ ਦੋ ਮੈਦਾਨ 'ਚ ਮੰਨ ਲਓ ਘੁਲਦੇ ਆ ਨਾ, ਇੱਕ ਤਾਂ ਉਹਨਾਂ 'ਚੋਂ ਢਹਿੰਦੇ ਢਹਿੰਦਾ ਜੀ, ਠੀਕ ਆ ਨਾ, ਸਿੱਧੀ ਗੱਲ ਹੈਗੀ ਆਪਣੀ।
ਜੀ।
ਪਰ ਇਹ ਤਾਂ ਧੱਕਾਸ਼ਾਹੀ ਹੈ, ਸ਼ਰੇਆਮ ਧੱਕਾਸ਼ਾਹੀ ਹੈ ਜੀ ਇਹਨਾਂ ਨੂੰ।
ਕੀ ਲੱਗਦਾ ਫਿਰ ਉਹ ਉਹਨਾਂ ਨੇ ਕਿਉਂ ਰੱਦ ਕਰਵਾਏ? ਤੁਸੀਂ ਕਹਿੰਦੇ ਹੋ ਵੀ ਰੱਦ ਕਰਵਾ ਤੇ, ਕੀ ਲੱਗਦਾ ਉਹਨਾਂ ਨੂੰ ਜਿੱਤਣਾ ਨਹੀਂ ਸੀਗਾ ਜਾਂ ਕੋਈ ਹੋਰ ਕਾਰਨ ਸੀਗਾ ਉਹਦੇ?
ਇਹੀ ਕਾਰਨ ਸੀਗਾ ਜੀ ਉਹਨਾਂ ਜੇ ਹਿੱਕ 'ਚ ਦਮ ਹੁੰਦਾ ਤਾਂ ਲੜਦੇ ਆ ਕੇ।
ਹਾਂ।
ਉਹਨਾਂ ਨੇ ਤਾਂਹੀਓ ਰੱਦ ਕਰਵਾਏ ਨਾ, ਕਿਉਂਕਿ ਮਗਰ ਕੋਈ ਵੀ ਬੰਦੇ ਦੇ ਮਗਰ ਚਾਰ ਬੰਦੇ ਹੈਗੇ ਆਗੇ, ਠੀਕ ਆ ਨਾ। ਹੁਣ ਸੋ ਇੱਕ ਬੰਦੇ ਨੇ ਜੇ ਚੁੱਪ ਕਰਕੇ ਘਰੇ ਬੈਠੇ ਨੂੰ ਮੈਂਬਰੀ ਮਿਲ ਜਾਣੀ, ਇੱਕ ਬੰਦੇ ਨੇ ਮਿਹਨਤ ਕਰਕੇ ਆਪਦਾ ਅੱਗੇ ਆਉਣਾ, ਇਹ ਤਾਂ ਤੁਸੀਂ ਆਪ ਹੀ ਸਿਆਣੇ ਹੋਣਾ।
ਸਰਪੰਚੀ ਮੌਕੇ ਵੀ ਸਾਡੇ ਨਾਲ ਬਹੁਤ ਧੱਕਾ ਹੋਇਆ ਜੀ। ਸਾਨੂੰ 3 ਦਿਨ ਇਹਨਾਂ ਨੇ ਪੁਲਿਸ ਥਾਣੇ ਵਿੱਚ ਰੱਖਿਆ, ਸਾਨੂੰ ਉਲਝਾਈ ਰੱਖਿਆ ਇਹਨਾਂ ਨੇ, ਸਾਨੂੰ ਵੋਟ ਨਹੀਂ ਆਖਣ ਜਾਣ ਦਿੱਤਾ ਮੁੜ ਕੇ 3 ਦਿਨ।
ਅੱਛਾ, ਥਾਣੇ ਰੱਖਿਆ।
ਠੀਕ ਹੈ ਜੀ, ਇਹ ਸ਼ਰੇਆਮ ਧੱਕਾ ਹੈ।
ਉਸ ਟਾਈਮ ਵੀ ਆਈ ਪੁਲਿਸ, ਉਸ ਟਾਈਮ ਵੀ ਸਾਡੇ ਬੰਦੇ 4 ਦਿਨ ਪੁਲਿਸ ਚੌਂਕੀ 'ਚ ਰਹੇ, ਠੀਕ ਆ। ਕੱਲ੍ਹ ਤਾਂ ਕੱਲ੍ਹ ਸਪੈਸ਼ਲ ਇਹ ਮੇਰੀ ਵੱਡੀ ਮਾਤਾ ਹੀ ਹੈ ਤੇ ਇੱਧਰ ਘਰੇ ਆਈ, ਮੈਂ ਤਾਂ ਖੁਦ ਹੈ ਨਹੀਂ ਸੀਗਾ ਇੱਥੇ, ਫਿਰ ਆਪਣੇ ਘਰੇ ਗਏ, ਉਧਰ ਦੋਨੇ ਜਾਣੀ ਕਿ ਡੈਡੀ ਨੂੰ ਜਾ ਕੇ ਕੇ ਆਏ।
ਜੀ। ਜੀ।
ਇਹਦਾ ਮਤਲਬ ਕੀ ਹੋਇਆ ਜੀ? ਮੈਂ ਤਾਂ ਅੱਜ ਤੱਕ ਦੇਖਿਆ ਨਹੀਂ ਕਿ ਉਹ ਧਮਕੀਆਂ ਦੇ ਕੇ ਗਏ ਆ ਜੀ।
ਕੀ ਕਹਿੰਦੀ ਪੁਲਿਸ ਆ ਕੇ?
ਫਿਰ ਘਰੇ ਆਉਣ ਦਾ ਮਤਲਬ ਕੀ ਹੈਗਾ?
ਹਾਂ।
ਜੇ ਤੁਸੀਂ ਕੋਈ ਬੰਦਾ ਸੱਦੂਗਾ ਫੇਰ ਹੀ ਪੁਲਿਸ ਆਊਗੀ, ਵੈਸੇ ਤਾਂ ਪੁਲਿਸ ਕੋਈ ਇੰਨੀ ਵਿਹਲੀ ਵੀ ਹੈ ਨਹੀਂ ਕਿ ਤੁਰੀ ਫਿਰਦੀ ਰਹੂਗੀ, ਆ ਕੇ ਘਰੇ ਆ ਕੇ ਬਹਿ ਜਾਊਗੀ ਕਿਸੇ ਦੇ, ਠੀਕ ਹੈ ਨਾ? ਪਰ ਇਹਨਾਂ ਨੇ ਧੱਕਾ ਕੀਤਾ ਜੀ, ਬਹੁਤ ਜ਼ਿਆਦਾ ਧੱਕਾ ਹੋਇਆ ਸਾਡੇ ਨਾਲ। ਅਸੀਂ ਇਹੀ ਮੰਗ ਕਰਦੇ ਹਾਂ ਕਿ ਜਾਂ ਤਾਂ ਇਲੈਕਸ਼ਨ ਲੜੇ ਜਾਣ, ਕਰਵਾਏ ਜਾਣ, ਜਾਂ ਫਿਰ ਉਹਨੂੰ ਹੀ ਰੱਦ ਕੀਤਾ ਜਾਵੇ। ਬਸ ਗੱਲਾਂ ਦੋ ਹੀ ਹੈ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਸਾਰਿਆਂ ਦਾ।
ਹਾਂਜੀ, Thank you.
ਹਾਂਜੀ ਸਰ।
ਬਾਈ ਜੀ, ਚੱਕ ਲਿਆਂ ਤੋਂ ਸਰਪੰਚ ਗੱਲ ਕਰ ਰਹੇ ਹੋ ਜੀ?
ਹਾਂਜੀ ਸਰ, ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਮੁਮਤਾਜ਼ ਗੱਲ ਕਰ ਰਹੇ ਹਾਂ ਬਾਈ ਜੀ, ਲੋਕ ਆਵਾਜ਼ ਟੀਵੀ ਤੋਂ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਤੁਹਾਡਾ ਇੱਕ ਨਾ ਪੱਖ ਲੈਣਾ ਮਾਮਲੇ ਦੇ ਵਿੱਚ।
ਹੋਰ ਜੀ ਸਰ।
ਅੱਜ ਤੁਹਾਡੇ ਪਿੰਡ ਦੇ ਵਿੱਚ ਇਕੱਠ ਕੀਤਾ ਗਿਆ ਜੋ ਗੁਰਚਰਨ ਸਿੰਘ ਗੱਗੀ, ਜਿਨ੍ਹਾਂ ਨੇ ਕਿ ਫਾਰਮ ਭਰੇ ਸੀਗੇ ਸਰ ਉਹਦੇ ਚ ਮੈਂਬਰੀ 'ਚ ਖੜੇ ਹੋਣ ਲਈ।
ਹਾਂਜੀ ਸਰ।
ਉਹਨਾਂ ਦਾ ਕਹਿਣਾ ਕਿ ਸਾਡੇ ਜਿਹੜੇ ਕਾਗਜ਼ ਨੇ ਜੀ ਉਹ ਰੱਦ ਕਰਵਾ ਦਿੱਤੇ ਗਏ ਆ, ਕਿ ਸਰਪੰਚ ਦੇ ਜਿਹੜੇ ਬ੍ਰਦਰ ਨੇ ਉਹ ਸਰਪੰਚੀ ਕਰਦੇ, ਉਹ ਆਮ ਆਦਮੀ ਪਾਰਟੀ ਦੇ ਵਿੱਚ ਆ ਬਾਈ ਜੀ।
ਜੀ ਸਰ।
ਤੁਹਾਡਾ ਇਹਦੇ ਬਾਰੇ ਕੀ ਕਹਿਣਾ ਬਾਈ ਜੀ?
ਸਰ, ਸਾਡਾ ਇਹ ਕਹਿਣਾ ਵੀ ਉਹ ਆਪਦੀ ਜਾਂਚ ਕਰਾ ਲੈਣ ਸਰ।
ਜੀ।
ਸਾਡਾ ਇਹ 'ਚ ਕੋਈ ਰੋਲ ਨਹੀਂ ਗਾ ਸਰ।
ਜੀ।
ਸਾਡੇ ਉਹ ਭਰਾ ਗੇ, ਅਸੀਂ ਉਹਨਾਂ ਨਾਲ ਆ, ਉਹ ਸਾਡੇ ਨਾਲ, ਅਸੀਂ ਵਾਰ-ਵਾਰ ਸਰ ਮੱਥੇ ਲੱਗਦੇ ਇੱਕ ਦੂਜੇ ਦੇ ਦਿਹਾੜੀ 'ਚ 50 ਵਾਰੀ।
ਜੀ। ਜੀ। ਜੀ।
ਠੀਕ ਆ, ਸਾਡਾ ਇਹਦੇ ਵਿੱਚ ਕੋਈ ਵੀ ਹੱਥ ਨਹੀਂ ਗਾ। ਸਾਡਾ ਤਾਂ ਵਾਰਡ ਦਾ ਕੰਮ ਆ ਜੀ, ਅਸੀਂ ਤਾਂ ਕਹਿੰਦੇ ਜਿਹੜਾ ਬਣ ਜੇ ਮੈਂਬਰ ਸਾਡੇ ਵਾਸਤੇ ਵਧੀਆ ਜੀ।
ਜੀ।
ਠੀਕ ਹੈ ਸਰ।
ਮਤਲਬ ਤੁਹਾਡਾ ਇਹਦੇ ਵਿੱਚ ਕੋਈ ਰੋਲ?
ਨਹੀਂ ਨਹੀਂ ਸਰ, ਕੋਈ ਰੋਲ ਨਹੀਂ, ਆਪਾਂ ਤਾਂ ਸਤਿਕਾਰਯੋਗ ਆ ਉਹ ਬੰਦੇ ਜੀ ਆਪਣੇ, ਠੀਕ ਆ, ਨਾ ਹੀ ਆਪਾਂ ਸਾਰੇ ਚੱਕਰਾਂ 'ਚ ਪੈਂਦੇ ਆ ਜੀ।
ਜੀ।
ਠੀਕ ਹੈ ਨਾ ਸਰ।
ਇੱਕ ਬਾਈ ਉਹਨਾਂ ਦਾ ਹੋਰ ਸੀ ਕਿ ਕਹਿੰਦੇ ਕੱਲ ਸਾਡੇ ਘਰੇ ਪੁਲਿਸ ਵੀ ਆਈ ਆ, ਵੀ ਉਹ ਵੀ ਭੇਜੀ ਗਈ ਹੈ ਗੁਰਦੁਆਰੇ।
ਨਹੀਂ ਸਰ, ਉਹਦੇ ਬਾਰੇ ਨਹੀਂ ਕੁਛ ਵੀ ਕਹਿ ਸਕਦਾ, ਉਹਦੇ ਬਾਰੇ ਨਹੀਂ ਕੁਛ ਪਤਾ ਆਪਾਂ ਨੂੰ, ਨਾ ਹੀ ਉਹਨਾਂ ਨੇ ਸਵੇਰੇ ਰੱਖਿਆ ਸੀ ਮੁੱਦਾ, ਮੈਂ ਕਿਹਾ ਵੀ ਤੁਹਾਡੇ ਨਾਲ ਜਾ ਸਕਦੇ, ਅਸੀਂ ਇਹ ਕੰਮ ਕਰ ਸਕਦੇ ਬਸ।
ਠੀਕ ਹੈ ਬਾਈ ਜੀ, ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ।
ਓਕੇ ਓਕੇ, ਠੀਕ ਹੈ।